ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਮੈਂ ਵਧੀਆ, ਮੌਸਮ ਤਾਂ ਠੀਕ ਹੈ।
ਵਧੀਆ, ਮੌਸਮ ਠੀਕ ਆ ਅੱਜ।
ਆ ਤਾਂ ਰੇਹ ਪਾਉਣ ਲੱਗੇ ਤੇ ਸਵੇਰ ਦੇ।
ਜਦ ਤੇਰਾ ਫੋਨ ਆਇਆ ਤਾਂ ਹੈ ਉੱਥੇ ਮੀਂਹ ਆਈ ਨਹੀਂ ਤਾਂ ਬਾਅਦ ਚ।
ਵਾਹ, ਫੁੱਲ ਵੀ ਪਿਆ। ਹਾਂ, ਉਹ ਤਾਂ ਚਾਨਣਾ ਹੋ ਗਿਆ, ਮੈਂ ਤੈਨੂੰ ਤਾਂ ਫੋਨ ਕਰਿਆ ਤਾ।
ਹੂੰ
ਇੱਧਰ ਸਾਰੇ ਪਿੰਡ ਕਿ ਨਹੀਂ ਚਾਨਣਾ ਹੋ ਗਿਆ, ਮੈਂ ਕਿਹਾ ਪਿੰਡ ਫੁੱਲ ਪੈਂਦਾ ਹੀ ਨਹੀਂ।
ਹੂੰ
ਫਿਰ ਇੱਥੇ ਪੈ ਕੇ ਫੇਰ ਪਿਆ ਉੱਥੇ।
ਹਾਂ, ਇੱਥੇ ਹਟ ਗਿਆ ਤਾਂ ਜਦ ਤੇਰਾ ਫੋਨ ਆਇਆ ਤਾਂ।
ਹਾਂ, ਉੱਥੇ ਪੈ ਗਿਆ। ਫਿਰ ਤੇਰਾ ਚੱਕ ਚੁੱਕ ਕੇ ਫੌਜੀਆਂ ਨੇ ਘਰਾਂ ਰੱਖਿਆ ਰੇ ਥਣੇ ਰਲਿਆ ਰੋਇਆ ਆਪਣੇ ਹੀ।
ਹੂੰ ਹੂੰ
ਫੇਰ ਹਟਿਆ, ਫਿਰ ਪਾਇਆ, ਜਾਂ ਫਿਰ ਉਰੇ ਲੱਗੇ ਪਾਉਣ ਆ ਕੇ, ਫੇਰ ਉਤਰਿਆ ਸਾਲਾ।
ਹੂੰ
ਫੇਰ ਮੈਂ ਕਿਹਾ ਹੁਣ ਭਾਈ ਉਹਨੂੰ ਕਿਹਾ, ਭਾਈ ਮੈਂ ਹੁਣ ਸ਼ਾਮ ਨੂੰ ਹੀ ਆਈ ਤੂੰ, ਜਾਂ ਹਟ ਗਿਆ, ਸਾਫ਼ ਹੋ ਗਿਆ।
ਮਿੱਠੂ ਆਇਆ ਵਾ ਤਾਂ।
ਮਿੱਠੂ ਤਾਂ ਮੈਂ ਹੁਣ ਇੱਥੇ ਝੱਲੇ ਵੀ ਪਾ ਗਿਆ, ਉਰੇ ਵੀ ਪਾ ਗਿਆ। ਹਸਵੀਰ ਦਾ ਲੰਗ ਮਾਰਦਾ ਏ ਲੰਗੜੇ ਪੁਲ ਤੋਂ ਮੰਗਣਾ ਜਾਂ ਸਰਨ ਪਈ ਵੀ ਹੁੰਦੀ ਹੁਣ। ਹਾਂ, ਉਹ ਸਾਲਾ ਬਰਸਾਤ ਮੌਸਮ ਆਇਆ ਇਹ ਜਿਹਾ, ਦੇਖਾ ਦੇ ਆ ਲੈ।
ਜਿਹੜੀ ਸੱਟ ਵੱਜਦੀ ਹੈ ਨਾ ਮਾੜੀ ਜੀ ਵੀ ਬਰਸਾਤ ਵਿੱਚੋਂ ਪੱਕ ਜਾਂਦੀ ਆ
ਆ ਫੱਤ ਬਾਹਾਂ ਪੱਕ ਗਈਆਂ ਲੈ। ਆ ਬਾਹਾਂ ਪੱਕੀਆਂ ਪਈਆਂ ਦੇਖ ਲੈ, ਜਿੱਥੇ ਜਾਂ ਮਾੜਾ ਜਿਹਾ ਵੀ ਜ਼ਖਮ ਹੈ ਉੱਥੇ ਹੀ ਸਾਲਾ ਪੱਕ ਗਿਆ, ਲਾਲ ਹੋਇਆ ਪਿਆ ਜ਼ਖਮ।
ਜਦੇ। ਹੂੰ ਇਹ ਤਾਂ ਹੈ ਹੀ ਬਹੁਤ ਜ਼ਿਆਦਾ
ਬਰਸਾਤ ਦਾ ਸਾਲਾ ਮੌਸਮ ਇਹ ਜਿਹਾ ਬਾਈ, ਗੰਦਾ ਮੌਸਮ ਹੈ।
ਗੰਦਾ ਵੀ, ਇਹਦੇ ਬਿਨਾਂ ਸਰਦਾ ਵੀ ਨਹੀਂ।
ਨਹੀਂ, ਸਭ ਤੋਂ ਗੰਦਾ ਮੌਸਮ ਮੌਸਮ ਬਰਸਾਤ ਹੈ। ਜੇ ਨਹੀਂ ਪਾ ਜੇ ਨਹੀਂ ਪਾਉਂਦੇ ਤਾਂ ਦੂਏ ਪਾਸੇ ਨੂੰ ਹੈਗਾ।
ਤੇ ਪਾਣੀ ਬਿਨਾਂ ਸਰਜੂ? ਤੇ ਪਾਣੀ ਬਿਨਾਂ ਸਰਜੂ?
ਉਹ ਕੀ ਕਰਦਾ
ਦਸ ਦਿਨ ਹੋ ਗਏ ਮੀਂਹ ਨਹੀਂ ਤਾਂ ਪਿਆ, ਹੇਠ ਨਿਕਲੀਆਂ ਪਈਆਂ। ਉਹ ਪਾ ਦੇ, ਗਰਮੀ ਬਹੁਤ ਆ।
ਇਹ ਕੀ ਆ ਆਹ ਜਿਹੜਾ ਅੱਜ ਪਿਆ ਹੈ, ਇਹਨੇ ਗੰਨੇ ਫੇਰ ਦੋ ਚਾਰ ਦਿਨ ਜੁੱਗੇ ਕਰਤੇ। ਪਿਆ ਥੋੜਾ ਜਿਹਾ ਹੀ ਹੈ, ਦੋ ਚਾਰ ਦਿਨ ਜੁੱਗੇ ਕਰਤੇ।
ਪੈ ਗਿਆ ਤੇਜ਼।
ਹਾਂ, ਪਿਆ ਸੋਹਣਾ ਹੈ।
ਹੂੰ ਯਾਰ ਸੋਹਣਾ ਪੈ ਗਿਆ ਸਪੀਡ ਗਿਆ ਨਾ, ਜਿਹੜੇ ਦਸ ਮਿੰਟ ਲਾਏ ਆ ਨਾ, ਸੋਹਣਾ ਤੇਜ਼ ਲਾਤੇ।
ਹਾਂ। ਹੂੰ। ਹੋਰ ਅੱਜ ਭਈਆ ਦਾ ਫੋਨ ਆਇਆ ਤਾਂ ਕਹਿੰਦਾ ਚੜ ਕੇ ਅਸੀਂ ਗੱਡੀ ਸਰਦਾਰ ਜੀ।
ਸੋ ਕਰਾ ਤੁਸੀਂ ਵੀ ਚੜ੍ਹ ਗਏ ਗੱਡੀ।
ਮੈਂ ਚੜ੍ਹਦੇ ਉਹ ਹਵਾ ਵੀ ਆਉਣ ਲੱਗ ਗਈ ਹੁਣ ਮੀਂਹ ਦੇ ਨਾਲ। ਠੀਕ ਦੀ ਗੱਲ ਹਾਂ, ਡਰ ਲੱਗਦਾ ਜੇ ਹੁਣ ਮੀਂਹ ਪੈ ਜਾਵੇ, ਗੈਲ ਹਵਾ ਆ ਜਾਵੇ, ਗੰਨੇ ਬੂੰਦਾ ਮੂੰਹ ਹੈ ਕਿ ਨਹੀਂ?
ਉਹ ਚੂਹੇ ਨੇ ਜਿਹੜਾ ਇਹ ਵੀ ਜਿਹੜਾ ਚੂਹੇ ਨੇ ਟੁੱਕਿਆ ਉਹ ਜ਼ਿਆਦਾ ਕਰਦਾ ਕਰੇ ਕਿ।
ਗੰਨੇ ਵਧੇ ਬਹੁਤ ਹੈ ਕਿ ਚੂਹਾ ਹੈ। ਹਾਂ, ਉਹ ਜੈਲੇ ਤੇ ਮੈਂ ਦੇਖਿਆ ਉੱਥੇ ਉਹਨਾਂ ਨੇ ਛਿੱਦਾ ਜਿਹਾ ਗੰਨਾ, ਉਹ ਜਿਹੜਾ ਨਮਾਣਾ ਜਿਹਾ ਛਿੱਦਾ ਜਿਹਾ ਹੀ ਹੈ, ਜਿਹੜਾ ਪਹਿਲੇ ਬੂਟੇ ਦੋ ਸਾਲ ਦੇ ਹੋ ਗਏ, ਕਹੀਂ ਕਿਤੇ ਕਿਤੇ ਖੜਾ ਥੋੜਾ, ਉੱਥੇ ਹੀ ਖਾ ਗਿਆ ਸੂਰ ਰਾਤ ਗੰਨਾ ਦਾ ਰੜੇ ਮਈ।
ਹੂੰ ਹੂੰ
ਇਹ ਸੂਰਾਂ ਦੇ ਕੰਮ ਹੈ।
ਹਜੇ ਸੂਰ ਹਜੇ ਸੂਰ ਨੇ ਅਟੈਕ ਲੱਗ ਕਰਨਾ ਹੁਣ।
ਕੀ ਕਰਨਾ ਹੁਣ ਫਿਰ ਕੰਮ ਕੁਮ ਕੋਈ?
ਕੰਮ ਬਾਹਰ ਇਹ ਤਾਰਨਾ ਹੁਣ ਕੰਮ ਹੋ ਕਿਆ ਕਰਨਾ। ਪਹਿਲਾਂ ਰੇ ਪਹਿਲੇ ਜਿਹੜਾ ਲਿਆਂਦੇ ਤੇ ਚਾਲੀ ਪੰਜਾਹ ਚੱਕ ਕੇ, ਚਾਲੀ ਪੰਜਾਹ ਅੱਜ ਚੱਕ ਲਿਆਂਦੇ। ਹੁਣ ਗੰਨਿਆਂ ਵੀ ਪੈਣਾ ਬੰਨ ਕੇ ਮਾੜਾ ਮੋਟਾ।
ਚਾਲੀ ਪੰਜਾਹ ਅੱਸੀ ਨੱਬੇ ਥੱਲੇ।
ਹਾਂ,
ਗੰਨਾ ਵੀ ਆ।
ਗੰਨਾ ਵੀ ਆ ਬਾਈ, ਫੇਰ ਗੰਨਾ ਧਾਨ।
ਇਹ ਤਾਂ ਹੈ। ਧੰਨ
ਚੌਦਾਂ ਪੰਦਰਾਂ ਕਿੱਲੇ ਦਾ ਆਉਂਦੇ ਹੁਣ।
ਹਾਂ, ਦਸ ਟੋਟੇ ਰਹਿਣੇ ਯੂਰੀਏ ਦੇ, ਉਹ ਵੀ ਪੈ ਜਾਣੇ ਯੂਰੀਏ ਦੇ ਪੈ ਜਾਣੇ ਉਹ ਦੂਈ ਹੱਟ ਚ। ਤਾਂ ਗੰਨੇ 'ਚ ਵੀ ਪੈਣਾ, ਡਾਇਆ ਵੀ ਪੈਣਾ ਗੰਨੇ 'ਚ, ਦੂਆ ਵੀ ਪੈਣਾ ਏ।
ਡਾਇਆ ਤਾਂ ਆਉਂਦਾ ਹੀ ਨਹੀਂ।
ਹੈਂ, ਅਸੀਂ ਕਾਲੇ ਦਾ ਸਾਲਾ ਹੀਲਾ ਕਿਧਰੇ ਤੇ।
ਇਹਦੀ ਸਿੱਧੀ ਬਾਨੀ ਆ ਲੜੀ ਆ।
ਹਾਂ, ਨਾ ਠੀਕ ਹੈ।
ਹੂੰ ਆ ਲੈ ਲੈ ਮੋਟਰਸਾਈਕਲ ਲੈ ਕੇ ਆਪਣਾ ਆਪਣਾ ਦੇ ਮੂਹਰੇ
ਇਹ ਵੀ ਸੁੱਤਾ ਉੱਠਿਆ ਹੀ ਲੱਗਦਾ ਮੈਨੂੰ। ਆਹ ਹੱਲਾ ਮੁੰਡਾ ਕੱਖ ਪਾਇਆ ਸ਼ਾਮ ਵਾਲੇ ਹੈ। ਅੱਲਾ ਤੇਰੇ ਅਜਾ ਲਿਆਉਣੇ ਆ ਅਸੀਂ।
ਮੈਂ ਤਾਂ ਲਿਆਉਂਦੇ ਵੱਢ ਕੇ।
ਅਸੀਂ ਲਿਆਉਣੇ ਆ ਜਾਂ
ਖੜਾਇਆ ਪਿਆ ਮੂਹਰੇ ਤੇ।
ਸਾਲਾ ਮੋਟਰਸਾਈਕਲ ਉਹ ਕੁਛ ਕਹਿ ਖੰਡਿਆ ਵਾ, ਬਹੁਤ ਲੂਟ ਚੱਲਦਾ ਸਾਲਾ। ਕੱਲ ਲੈ ਗਿਆ ਵੀ ਤਾਂ ਮੋਟਰਸਾਈਕਲ ਬਹੁਤ ਸੁੱਧ ਚੱਲਦਾ ਸਾਡੇ ਵਾਲੇ ਦਾ ਤਾਂ। ਸਾਡੇ ਵਾਲੇ ਦੇ ਤੇ ਸਮਾਂ ਸਾਲਾ ਪੱਚੀ ਪੈਸੇ ਵੀ ਨਹੀਂ ਹੈਗਾ।
ਇਹ ਪੰਜ ਦਿਨ ਤੈਨੂੰ ਦੇ ਦੇਣੇ ਵੀ ਨਹੀਂ ਸ਼ੁੱਧ ਚੱਲਣਾ।
ਮੈਂ ਤਾਂ ਰਾਜੀ ਹੁਣ ਸੁੱਧ ਚੱਲਦਾ ਇਹ।
ਪੰਜ ਦਿਨ ਇਹਨੂੰ ਦੇ ਦੇ, ਇਹ ਵੀ ਨਹੀਂ ਸ਼ੁੱਧ ਚੱਲਣਾ। ਮੈਂ ਤੇ ਲਿਖ ਕੇ ਲੈ ਲੈ। ਇਹ ਸਤਾਰਾਂ ਅਠਾਰਾਂ ਮਾਡਲ ਆ, ਠੀਕ ਆ।
ਦੇਖਦੇ ਆ,
ਆ ਪੰਜ ਛੇ ਮਾਡਲ ਆ, ਇਹਦੇ ਦਸ ਸਾਲ ਪੁਰਾਣਾ, ਬਾਰਾਂ ਸਾਲ।
ਆਹ ਤਰਾਸ ਕਿਹੜਾ ਚ ਬੜਾ ਚੱਲਿਆ ਇਹ?
ਪਤਾ ਨਹੀਂ ਯਾਰ ਕਿਹੜਾ ਸ਼ਾਮਾਂ ਜੀ ਵਾਲੀ ਹੈ ਇਹਦੀ ਕੋਈ ਸ਼ਾਮ ਵਾਲੀ ਹੈ।
ਸ਼ਾਮਾਂ ਵਾਲਾ।
ਪਿਲਕਣ ਨਹੀਂ ਹੈਗੀ ਇਹ, ਪਿਲਕਣ ਨਹੀਂ
ਹਾਂ,
ਪੱਤਾ ਤਾਂ ਬਹੁਤ ਜ਼ਿਆਦਾ ਪਿਆ ਪਿਲਕਣ ਵਾਲੇ ਦਾ।
ਹੈਗਾ, ਪਿਲਕਣ ਨਹੀਂ ਹੈਗੀ ਇਹ, ਸ਼ਾਮਾਂ ਹੀ ਇਹਦੀ ਨਾ।
ਬਾਬ- ਬਹੁਤ ਚੱਲਿਆ ਇਹ ਵੀ।
ਇਹ ਸੀਪੇ ਨੂੰ ਪਛਾਣ ਹੈ ਇਹਨਾਂ ਦੀ।
ਆਹ ਦੇਖ ਲੈ ਵੀ ਚੱਲੀ ਆ
ਤੂੰ ਤਾਂ- ਇਹ ਤਾਂ ਚੱਲ ਯਾਰ ਪਤਾ ਹੀ ਆਪਾਂ ਨੂੰ ਵੀ ਦੇਖਦੇ ਜਾਂ ਜਾਂਦੀ ਵੀ ਖੇਤੀ ਹੈ।
ਮੈਂ ਤਾਂ ਕੱਲ ਛਾਂਗਣ ਲੱਗੇ ਤੇ ਸ਼ਾਮ ਨੂੰ ਜਾ ਕੇ ਦੇਖਿਆ ਪਿੰਡਾਂ ਉੱਡਦੀਆਂ ਉੱਪਰ, ਮੈਂ ਕਿਹਾ ਪਿੰਡਾਂ ਦੇ ਭਜੇਟੇ ਹੁੰਦੇ ਨੇ।
ਉਹ ਵੀ ਬਹੁਤ ਛੇਤੀ ਚੱਲੀ ਆ।
ਇਹ ਤਾਂ ਦੇਖ ਕੇ ਛਾਂਗਣੀ ਬਣੀ ਬਹੁਤ।
ਪਿੰਡਾਂ ਹੋ ਗਈਆਂ ਦੇਖ ਕਿੰਨੇ ਤਾਂ ਹੋਰ ਚੌੜੀ ਹੋਈ ਪਈ ਹੈ।
ਪਿੰਡਾਂ ਉੱਡ ਨਿਕਲਦੀਆਂ ਵਿੱਚ ਤੇ ਖੜੀਆਂ, ਮੈਂ ਪਿੰਡਾਂ ਇਹਦੇ 'ਚ
ਰਹਿਣ ਦੇ ਸੰਗ ਨੂੰ ਇਹਨੂੰ ਕਿਤੇ ਨਹੀਂ।
ਹਾਂ ਕਹਾਂ ਛਾਂਗ ਲੂੰਗੇ, ਹੋਰ ਕੀ, ਉਹਦੇ ਬਾਅਦ ਛਾਂਗ ਲੂੰਗੇ।
ਨਾ, ਗਾਹਾਂ ਛਾਂਗ ਲਿਓ ਬਰਸਾਤ ਤੇ ਬਾਅਦ। ਭੈਣਾਂ ਦਾ ਕੋਈ ਪਤਾ ਨਹੀਂ।
ਕਿਆ ਪਤਾ ਕਿਆ ਚਿੱਟੇ ਹੁਣ ਖਾ ਲੈਣਾ ਇਹਨਾਂ ਨੇ। ਗੁਰਿੰਦਰ ਮਗਰ ਪੈ ਗਈ ਪਰਸੋਂ ਤੇ ਨੱਠਿਆ ਫਿਰਦਾ ਵਾ ਮਗਰੇ ਪੈ ਗਈ ਸਾਲੀ
ਔਰ ਤੇ ਨਿਕਲਦੀ, ਔਰ ਹੋਰ ਨਿਕਲੀ।
ਨਿਕਲੀ ਦੀ ਉੱਥੇ ਵਿੱਚ ਪਿੰਡਾਂ ਆਇਆ। ਮੇਰੇ ਤਾਂ ਨਿਗਾਹ ਪੈ ਗਈ, ਨਹੀਂ ਮੈਂ ਫੜ ਜਾਣਾ ਤਾਂ ਥੱਲੇ
ਪਿੰਡਾਂ ਇਹ ਸੁਸਰੀ ਬਣਾਉਣਾ।
ਆਹ ਤੇ ਨਿਕਲਦੀਆਂ
ਚੱਲ ਚੱਕੋ ਗੱਗੇ ਨੂੰ ਸਿੱਟੀ ਉੱਪਰ, ਗੱਗੇ ਨੂੰ ਸਿੱਟੀ ਚੱਕ ਕੇ।
ਹੈ। ਨਾ ਖੇਡਦਾ ਚੱਕ ਕੇ ਤੈਨੂੰ ਤਾਂ ਛੱਡ ਦੂੰਗਾ, ਤੂੰ ਦੱਸ
ਮੈਨੂੰ ਸੁੱਟ ਦੋ ਭਾਈ, ਮੈਨੂੰ ਪਤਾ ਚੱਕ ਪਹਿਲਾਂ।
ਉਹੀ ਗਿਆ ਤੈਨੂੰ ਤਾਂ ਸਿੱਟ ਦੇਣਾ ਆਪਾਂ ਨੂੰ ਤਾਂ ਤਿੰਨੇ ਯਾਰ।
ਤੈਨੂੰ ਛੱਡ ਦੂੰਗਾ ਅਸੀਂ ਚੱਕ ਕੇ।
ਗੱਗੇ ਨੂੰ ਹੱਥ ਤੈਨੂੰ, ਚੱਲ ਭਿੰਡਾ ਨੂੰ ਸਿੱਟ ਕੇ ਦਿਖਾ।
ਉਹ ਚੱਕ ਲਓ, ਮੈਂ ਆਪੇ ਆਪੇ ਕਰਿਆ ਉੱਥੇ ਜਾ ਕੇ।
ਉਹੀ ਤਾਂ ਹੱਥ ਇਹਨੂੰ।
ਜਾਂ ਫਿਰ ਜਾਇਆ ਚੱਕ ਲੈ ਤੂੰ।
ਲਿਆਉਂਦਾ ਮੈਂ ਟਰੈਕਟਰ ਲਿਆਉਣਾ ਦੂਆ, ਲਿਆਉਂਦਾ ਲੈ ਕੇ ਆਉਂਦਾ। ਆ ਗਿਆ।
ਹਾਂ,
ਮੈਂ ਕਿਹਾ ਮੈਂ ਤਰਪਾਲ ਲਈ, ਇਹਦਾ ਨਹੀਂ ਪਤਾ
ਤਰਪਾਲ ਲੈ ਗਿਆ ਤਾਂ ਕੱਲ ਚਾਚਾ ਜੀ ਤੇ ਗਿਆ ਤਾ ਪੇਪਰ।
ਹੈ
ਹਾਂ ਹਾਂ,
ਤਰਪਾਲ ਲੈ ਗਿਆ ਤਾਂ ਮੈਂ
ਕਿਤੇ ਯੂਰੀਆ ਦਾ ਸਾਲਾ ਪਾਣੀ ਬਣ ਜਵੇ।
ਇਹ ਤਾਂ ਖੁਰਦਾ ਹੀ ਬਹੁਤ ਛੇਤੀ ਆ, ਅਜੇ ਡਾਇਆ ਟਾਈਮ ਕੱਢ ਦਿੰਦਾ।
ਹੋਰ ਹਾਂ
ਮੰਡ 'ਚ ਜਿਹੜੇ ਜਿਹੜੇ ਸਾਲ ਮੰਡ 'ਚ ਨਦੀ ਟੁੱਟੀ ਆ,
ਹਾਂ
ਸੂਤੇ ਸਾਈ ਰਹਿ ਗਏ,
ਉਹਨਾਂ ਨੇ ਰੱਖਿਆ ਹੋਇਆ ਤਾ ਡਾਕਟਰ ਨੇ। ਕਹਿੰਦਾ ਯਾਰ ਪੱਚੀ ਥਾਲੇ ਰੱਖੇ ਹੋਏ ਤੇ ਥੈਲੀ ਰਹਿ ਗਈ ਸੂਤੇ ਦਾ,
ਹਾਂ,
ਸੂਤੇ ਵੀ ਰਹਿ ਗਏ ਸਾਲੇ
ਯੂਰੀਆ
ਯੂਰੀਆ ਨਹੀਂ ਕੱਢਦਾ,
ਦਾ।
ਨਹੀਂ ਆਈ ਦੀ ਵਿੱਚ ਤੇ।
ਡਾਇਆ ਵੱਜ ਜਾਂਦਾ ਹਲੇ ਫੇਰ ਵੀ ਥੋੜਾ ਜਿਹਾ ਟਾਈਮ ਕੱਢ ਦਿੰਦਾ ਇਹ।
ਹੂੰ
ਯੂਰੀਆ ਤੋਂ ਬਾਅਦ ਇੱਕ ਦਿਹਾੜੀ ਪਾਣੀ ਚ ਡੁੱਬੇ
ਤਿੰਨ ਤੀਏ ਚੌਥੇ ਦਿਨ ਪਾਣੀ ਉਤਰਿਆ, ਇੱਕ ਤਾਂ ਕਹਿੰਦਾ ਥੈਲੀ ਰਹਿ ਗਈ, ਸੂਣਾ ਵੱਜੀਆਂ ਹੋਈਆਂ ਉਸ ਤਰ੍ਹਾਂ ਹੀ, ਕਹਿੰਦਾ ਵਿੱਚ ਤੇ ਯੂਰੀਆ ਲੰਘ ਗਿਆ।
ਨਹੀਂ ਮੈਂ ਕਹਿਣਾ ਤਰਪਾਲ ਲਈ ਜੀ, ਕਿਆ ਪਤਾ ਘੜੀਆਂ ਮੀਂਹ ਆ ਜਾਂਦਾ।
ਬਸ ਯੂਰੀਆ ਦਾ।
ਸਵੇਰੇ ਮੌਸਮ ਸਾਫ਼ ਤਾਂ ਜਾਂਦੇ ਮੱਡ ਨੂੰ ਕਿਆ ਰੇ ਪਾਉਣਾ।
ਆਹੋ, ਤੇਰਾ ਫੋਨ ਨਹੀਂ ਆਇਆ, ਕਹਿੰਦਾ ਮੀਂਹ ਚੱਲਦਾ।
ਹੋਰ ਕਹਿੰਦਾ ਸਾਫ਼ ਆ ਮੌਸਮ ਪਾਇਆ ਮੈਂ ਨੱਠ ਕੇ ਸਾਲਾ ਮੀਂਹ ਦਾ ਦੋ ਟੋਟੇ ਨਹੀਂ ਪਾਏ ਜਦੇ ਮੀਂਹ ਉਧਰ ਆਇਆ।
ਲਵਾ ਲਿਆ ਇਹਨੂੰ ਵੀ ਬੈਂਪਰ ਹੁਣ
ਦੇਖ ਲੈ ਤੂੰ ਬਦਲਾ ਜਿਹਾ ਉੱਠਿਆ ਜਦੇ ਆ ਗਿਆ।
ਵੇਟ ਲਾਉਣੇ
ਉਹੀ ਆ।
ਹੁਣ ਆਹ ਜਿਹੜਾ ਬੱਦਲ ਇਹਦਾ ਕਿਆ ਪਤਾ ਜਦੇ ਗਿਰ ਜਾਣਾ ਇਹਨੇ।
ਉਹ ਮੇਰਾ ਥੋੜਾ ਕਲਾਸਾਂ ਜੀਆਂ ਦਾ ਚੱਕਰ ਆ, ਉਹ ਗੱਲ ਤਾਂ ਕਰੀ ਹੋਈ ਆ, ਪਰਸੋਂ ਨੂੰ ਆਊਂਗਾ।
ਹਾਂ
ਚੱਲ ਕੋਈ ਨਹੀਂ।
ਪਰਸੋਂ ਨੂੰ ਜਾ ਕੇ ਚੱਕ ਲਿਆਉਣੇ ਬਸ, ਪਰਸੋਂ ਨੂੰ ਲਵਾ ਕੇ ਛੱਡ ਆਉਣੇ।
ਲਵਾ ਛੱਡ ਟਰੈਕਟਰ ਅਗਲੇ ਦਾ, ਹੋਰ ਕਿਆ ਖੜਾ ਦੇ ਧਵਾ ਕੇ, ਧਵਾਇਆ ਵੀ ਨਹੀਂ ਮੁੜ ਕੇ। ਹੁਣ ਧਵਾਣੇ ਦਾ ਤਾਂ ਨਹੀਂ ਧੋਇਆ, ਗਾਰਾ ਤਾਰ ਤਾਂ ਸਾਰਾ ਹੀ।
ਗਾਰਾ ਤਾਂ ਤਾਰਤਾ ਤਾਂ ਸੀ ਉਦਣੀ ਦਾ ਸਾਰਾ ਬ- ਉਹੀ ਵੱਜਣਾ ਉੱਪਰ।
ਪਰ ਇੱਕ ਦੇਖੀ ਆ ਬੰਮੇ ਮੈਂ ਟਰੈਕਟਰ ਜੌਂਡੀਅਰ ਦੀ ਗੱਲ, ਜਿੰਦਾ ਸਖਾਲਾ ਇਹ ਧੋਣਾ ਬਾਈ, ਗਾਰਾ ਕੱਢਣਾ ਸਭ ਤੇ ਸਖਾਲਾ ਇਹ, ਕਿਤੇ ਜਿੱਥੇ ਮਰਜ਼ੀ ਹੱਥ ਫਸਾ ਲਾਈ ਤੇ ਹੈ। ਸਾਡੇ ਵਾਲੇ ਤੋਂ ਨਾਲਾ ਹੀ ਬਹੁਤ ਖੜੇ ਨੂੰ।
ਉਹ ਫੋਰ ਬਾਈ ਫੋਰ ਕਰਕੇ ਵੀ ਚੱਕਰ ਆ।
ਹਾਂ ਬਹੁਤ ਨਾਲਾ ਹੀ ਇਹਨੂੰ ਸਾਲਾ, ਕੋਈ ਇੰਨਾ ਫਾਲਤੂ ਸਮਾਨ ਨੀ ਲੱਗਿਆ ਮੈਨੂੰ।
ਨਹੀਂ ਉਹੀ ਗੱਲ ਆ, ਧੋਣਾ ਜੇ ਹੱਥ ਪੈ ਗਿਆ ਧੋਣਾ ਸੌਖਾ, ਫਿਰ ਤਾਂ ਡੀਜ਼ਲ ਮਾਰਨਾ ਵੀ ਸੌਖਾ।
ਹਾਂ ਹੋਰ
ਉਹਦੇ ਚ ਜੱਥੇ ਨਾ ਪੁੱਜੇ ਉੱਥੇ ਗਾਰੀ ਚੌਜ ਹੀ ਨਹੀਂ ਉਤਰਦੇ ਸਾਲੇ।
ਹੂੰ ਹੋਰ
ਹਾਏ ਆ ਮੀਂਹ ਆ ਪੈ ਕੇ ਹਟਿਆ, ਪੰਗਾ ਹੋਰ ਆ ਪੱਛੋਂ
ਹਵਾ ਕਿਆ ਸੋਹਣੀ ਚੱਲੀ ਯਾਰ ਹੁਣ। ਹੈਂ ਫੋੜ ਨਾਲ ਕਹਿੰਦਾ ਮੈਂ ਫੋੜ ਲੈ ਕੇ ਆਉਂਦਾ।
ਹੈ ਫੋੜ ਉਹ ਫੋੜ ਕਾ ਮੈਨੂੰ ਮੁੰਡੇ ਦਾ ਫੋਨ ਆ ਗਿਆ, ਕਹਿੰਦਾ ਯਾਰ ਜਾਈ, ਕਹਿੰਦਾ ਲਾਈਟ ਦੇਖੀ ਆਈ ਤਾਂ ਨਹੀਂ ਹਲੇ? ਨਹੀਂ ਫਾਲਟ ਆ ਕਿਤੇ
ਆਈ ਨੀ ਹਵਾ ਪੱਛੋਂ ਦੀ ਆ ਤਾਂ ਠੰਡੀ ਆ।
ਪੱਛੋਂ ਚੱਲ ਪਈ, ਵਧੀਆ ਪੱਛੋਂ ਚੱਲ ਪਵੇ ਜੇ।
ਉਹ ਦੇਖ ਮੁੜਦੀ ਨਹੀਂ ਹਵਾ।
ਪਿੱਛੋਂ ਚਲਾ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਚਾਹੀਦਾ।
ਉਹ ਤਾਂ ਇੱਕ ਦਿਨ ਆ, ਮੀਂਹ ਨਹੀਂ ਚਾਹੀਦਾ ਤੈਨੂੰ
ਮੀਂਹ ਤਾਂ ਬਾਅਦ ਮਾ ਪੈ ਲਵੇ।
ਲੈ ਇਹਦਾ ਹੱਥ ਖੜੇ ਕਰਾਣੇ ਦੋ ਦਿਨ ਮਹੀਨੇ, ਰਾਤ ਨੂੰ ਆਟੋਮੈਟਿਕ ਲਾਉਣਾ ਪੈਣਾ ਫਿਰ।
ਹਾਂ
ਹਾਂ
ਕੋਈ ਗੱਲ ਨਹੀਂ, ਤੂੰ ਪੱਛੋਂ ਚੱਲਣ ਦੇ ਮਾੜੀ ਜੀ ਬਿਮਾਰੀ ਦਾ ਤਾਂ ਮਾੜਾ ਮੋਟਾ ਹੋਊਗਾ, ਹੋਰ ਕਿਹੜੀਆਂ ਪੈਂਦੀਆਂ ਹੁਣ।
ਭਾਈ ਸਾਰੇ ਪਾਸੇ ਵੀਡੀਓ ਆਉਣ ਲੱਗ ਗਈਆਂ ਬਿਮਾਰੀਆਂ ਦੀਆਂ ਪੰਮੇ, ਹਨਾ?
ਕੱਖਣ ਸਾਲਾ ਬਿਮਾਰੀ ਪਾਉਂਦਾ ਬਹੁਤ
ਯਾਰ। ਇਹ ਤਾਂ ਹੁਣ ਚੈੱਕ ਕਰੇ ਦੀ ਪਤਾ ਲੱਗੂ ਵੀ ਕਿਹੜੀ ਬਿਮਾਰੀ ਹੈ ਕਿਹੜੀ ਨਹੀਂ।
ਹੈ
ਜਿਹੜੇ ਤੇ ਡਬਲ ਜੜ ਆ,
ਇੱਥੇ ਸਵੇਰੋਂ ਮੰਡਵਾ ਮੁੰਡਾ ਪਤਾ ਨਹੀਂ ਕਿੱਥੇ ਦਾ ਆਇਆ ਵਾ ਤੇ ਦੁੱਧ ਲੈਣ ਦੁੱਧ ਲੈਣ ਆਇਆ ਪਿਆ, ਕਹਿੰਦਾ ਬਾਈ ਸਾਨੂੰ ਵੀ ਕਹਿੰਦਾ ਸਤਾਰਾਂ ਕਿੱਲੇ ਵਾਹੁਣੇ ਪੈਣੇ।
ਜਿਹੜੀ ਡਬਲ ਜੜ ਆ ਉਹ ਤਾਂ ਹੈਗੀ ਡੂੰਗੀ ਲੱਗੀ ਵੀ।
ਹਾਂ
ਬਾਕੀ ਆਪਣਾ ਆਪਣਾ ਬੂਝਾ ਪੱਟ ਕੇ ਜ਼ਰੂਰ ਚੈੱਕ ਕਰੋ ਇੱਕ ਵਾਰੀ ਕਿਆ ਚੀਜ਼ ਆ, ਜੇ ਕੋਈ ਛੋਟਾ ਰਹਿੰਦਾ ਹੈ।
ਯਾਰ। ਇਹਦਾ ਇਲਾਜ ਹੀ ਨਹੀਂ ਜਾਏ, ਛੋਟਾ ਰਹਿ ਗਿਆ।
ਪਰ ਜ਼ਿਮੀਦਾਰ ਇੱਥੇ ਹੀ ਮਰਦਾ ਆ ਕੇ।
ਨਹੀਂ ਇਲਾਜ ਤਾਂ ਹੈ ਨਹੀਂ, ਬਾਇਆ ਕਿਆ ਇਲਾਜ ਆ? ਬਾਏ ਤੇ ਜਿਹੜੀ ਤੂੰ ਨਵੀਂ ਲਾਉਂਗਾ ਤੈਨੂੰ ਕਿਆ ਪਤਾ ਜੀ ਉਹਨੂੰ ਵੀ ਪੈ ਗਈ।
ਕਿਆ ਹਾਂ ਉਹਦਾ ਵੀ ਇਹਦਾ ਕਿਆ ਦੇਖਿਆ, ਠੀਕ ਨਹੀਂ ਗੱਲ
ਹਾਂ
ਵਿੱਚੇ ਬੰਦੇ ਕਹੀ ਜਾਂਦੇ, ਕਹਿੰਦੇ ਗੇਤੀਆਂ ਨੂੰ ਜ਼ਿਆਦਾ।
ਹੈ ਤਾਂ ਗੇਤੀਆਂ ਨੂੰ ਹਲੇ
ਉਹ ਯਾਰ ਅਗੇਤੀਆਂ ਦੇ ਦਿਨ ਵੱਧ ਹੋ ਗਏ ਹੁਣ। ਜਿਹੜੀ ਤੇਰੀ ਆਹ ਚੀਜ਼ ਲੱਗੀ ਵੀ ਆ, ਇਹਦੇ ਦਿਨ ਹੋਏ ਦੀ ਪਤਾ ਲੱਗੂ ਜਦ ਚਾਲੀ ਦਿਨ ਦੀ ਉਹ ਤੀਹ ਦਿਨ ਦੀ। ਇਹ ਹਲੇ ਜਿਹੜੀ ਬਿਮਾਰੀ ਆਈ ਆ ਤੀਹ ਦਿਨ ਦੀ ਨੂੰ ਆਈ ਆ।
ਤੀਹ ਦਿਨ ਦੀ ਨੂੰ ਆਈ ਆ ਪ੍ਰਧਾਨ ਦੀ, ਸੱਤ ਤਰੀਕ ਦੀ ਜੀਰੀ ਲੱਗੀ ਹੋਈ ਆ ਪ੍ਰਧਾਨ ਦੀ।
ਹੂੰ ਹਾਂ
ਉਹਨੂੰ ਹੈ ਨਹੀਂ ਇਹ ਦੇਖ ਕੇ ਆਇਆ।
ਮੈਨੂੰ ਜਾ ਕੇ ਦਿਖਾਈ, ਅੱਜ ਜਾ ਕੇ ਆਇਆ ਮੈਂ ਚੰਡੀਗੜ੍ਹ।
ਪਰ ਉਹ ਵੈਰਾਈਟੀ ਛੱਬੀ ਵੀ ਆ ਨਾ,
ਹਾਂ ਹੈ ਨਹੀਂ, ਦਾਣਾ ਵੀ ਨਹੀਂ ਹੈਗਾ।
ਉਹ ਕੱਲ ਹਰਿਆਣੇ ਤੇ ਫੋਨ ਆਇਆ ਮੈਨੂੰ,
ਵੈਰਾਈਟੀ ਵੀ ਚੈੱਕ ਕਰੋ ਨਾ ਤੁਸੀਂ।
ਹਾਂ ਹੈ ਨਹੀਂ ਉਹਦੀ ਜੀਰੀ ਨੂੰ ਸੱਤ ਤਰੀਕ ਦੀ ਜੀਰੀ।
ਉਹ ਕਹਿੰਦਾ ਬਾਈ ਕਹਿੰਦਾ ਸਾਡੇ ਕਹਿੰਦਾ ਬਹੁਤ ਬਿਮਾਰੀ ਹੈ ਛੋਟੀ,
ਨਹੀਂ ਵੈਰਾਈਟੀ ਚੈੱਕ ਕਰਨੀ ਪੈਣੀ ਨਾ ਜਿਹੜੀਆਂ।
ਉਹ ਕਹਿੰਦਾ ਮੈਨੂੰ ਦੱਸਿਆ ਉਹਨੇ, ਕਹਿੰਦਾ ਬਾਈ ਅਠਾਈ ਹਜ਼ਾਰ ਇਕੱਤੀ ਨੂੰ ਜ਼ਿਆਦਾ ਚੱਕਰ ਹੈ ਬਿਮਾਰੀ ਦਾ, ਲੋਕਾਂ ਨੇ ਲਾਈ ਵੀ ਵੀ ਬਹੁਤ ਅਠਾਈ ਇਕੱਤੀ ਆ ਇਹਦੇ।
ਕਹਿੰਦਾ ਸਾਨੂੰ ਸਾਲੇ ਬੰਦੀ ਦੀ ਪਾਉਣੀ ਪਊਗੇ। ਹਾਂ
ਜਿਹੜਾ ਵੀ ਕਮੈਂਟ ਕਰਦਾ ਅਠਾਈ ਇਕੱਤੀ ਉਹ ਦੱਸਦਾ ਅਗਲਾ ਵੀ ਅਠਾਈ ਹਜ਼ਾਰ ਇਕੱਤੀ ਲੱਗੀ ਵੀ ਬਾਈ ਇਹਨੂੰ ਬਿਮਾਰੀ ਜ਼ਿਆਦਾ।
ਹਾਂ ਕੁਛ ਮੌਸਮ ਦਾ ਹੀ ਪੰਗਾ ਪੈਂਦਾ ਯਾਰ,
ਦੇਖਦੇ ਆ ਕਿਆ ਬਣਦਾ ਕਿਆ ਨਹੀਂ।
ਮੌਸਮ ਦਾ ਹੀ ਪੰਗਾ ਪੈਂਦਾ।
ਇੱਕ ਸੌ ਦਸ ਤਾਂ ਠੀਕ ਆ ਨਾ?
ਇੱਕ ਸੌ ਦਸ ਕਦ ਲੱਗੀ ਆ, ਗੇਤੀਆਂ ਲੱਗੀਆਂ ਵੀਆਂ ਐ ਸਹੀ ਖੜੀ ਆ,
ਉਹ ਠੀਕ ਹੈ ਦੇਖਦਾ ਇੱਕ ਸਾਰ ਖੜੀ ਆ ਉਹ
ਨਹੀਂ ਫਿਰ ਇੱਕ ਸੌ ਦਸ ਤੇ ਇੱਕ ਸੌ ਦਸ ਵੀ ਤਾਂ ਕੀਤੀ ਆ।
ਕੋਈ ਬੂਝਾ ਨਹੀਂ ਯਾਰ।
ਉਹ ਉਹਨੂੰ ਹੈ ਨਹੀਂ,
ਉਹ ਇਹ ਉਹ ਬੀਜ ਲੰਬੇ ਟਾਈਮ ਵਾਲਾ ਯਾਰ,
ਲੰਬਾ ਤਾਂ ਨਹੀਂ ਹੈਗਾ ਟਾਈਮ ਉਹਦਾ ਵੀ ਉਨਾ ਕੀ ਆ ਪੀ ਆਰ ਜਿੰਨਾ ਹੀ।
ਯਾਰ ਉਹਦੇ ਚ ਸਹਿਣ ਸ਼ਕਤੀ ਹੋਊਗੀ, ਬਿਮਾਰੀ ਨਾਲ ਲੜਨੇ ਦੀ ਸ਼ਕਤੀ ਹੋਊਗੀ ਉਹਦੇ ਚ।
ਹਾਂ ਆਹੀ ਆ, ਕੋਈ ਬਿਮਾਰੀ ਦੀ ਲੜਨੇ ਦੀ ਸ਼ਕਤੀ ਹੁੰਦੀ। ਪਰ ਜੇ ਇੱਕ ਗੱਲ ਆ, ਜਿਹੜੇ ਸਾਲੇ ਵਾਇਰਸ ਆਇਆ ਉਹ ਜਿਹੜੇ ਸਾਲੇ ਵਾਇਰਸ ਆਇਆ ਤਾਂ ਇਹਨੇ ਕੋਈ ਵੈਰਾਈਟੀ ਨਹੀਂ ਦੀ ਛੱਡੀ ਉਹ ਸਾਲ।
ਇਹ ਬੀਜ ਲੇਟ ਲੱਗੂਗਾ, ਇਹਨਾਂ ਨੂੰ ਬਿਮਾਰੀ ਆਪਣਾ ਜ਼ੋਰ ਮਾਰ ਜਾਂਦੀ ਆ, ਟੈਂਪਰੇਚਰ ਸਹੀ ਹੋ ਜਾਂਦਾ।
ਉਹ ਸਾਲ ਤਾਂ ਕੋਈ ਨਹੀਂ ਛੱਡੀ ਹੈਗੀ।
ਛੱਬੀ ਵੱਜ ਗਈ ਦੀ
ਛੱਬੀ ਨੂੰ ਵੀ ਹੈਗੇ ਜ਼ਰੂਰ ਤੇ।
ਉਹ ਮਾੜੀ ਮੋਟੀ ਸੀ ਉਹ ਤਾਂ, ਉਹ ਤਾਂ ਪਹਿਲਾਂ
ਹਾਂ
ਉਹਨੇ ਉੱਤੇ ਤਾਂ ਹਾਈਬ੍ਰਿਡ ਵੀ ਹੋ ਗਈ ਸੀ,
ਵੀ ਹੁੰਦੀ ਸੀ।
ਹਾਂ ਹਾਈਬ੍ਰਿਡ ਨੂੰ ਹੈਗੀ ਤੀ, ਪਰ ਹੈ ਕੋਈ ਕੋਈ ਤਾਂ ਆਈ ਨਹੀਂ ਤਾਂ ਵੀ ਇਹ ਛੱਬੀ ਯਾਰ ਹਾਈਬ੍ਰਿਡ ਨੂੰ ਪੂਰੀ ਤੀ, ਪਰ ਹੈਗੀ ਸਾਰਿਆਂ ਨੂੰ ਇਹ ਤੀ। ਬਾਕੀ ਹੁਣ ਇਹ ਤੇਰਾ ਵਕਤ ਕਰੇ ਪਤਾ ਲੱਗਣਾ ਦਸ ਦਿਨ ਤੱਕ ਵੀ ਬਾਕੀ ਵੈਰਾਈਟੀਆਂ ਦਾ ਨਾ।
ਛੇ ਛੇ Quintal ਛੇ ਛੇ Quintal ਨਿਕਲੀ ਸੀ,
ਬਾਕੀ
ਪੂਸਾ ਸਾਡੇ ਪੂਸਾ ਛੇ Quintal ਨਿਕਲੀ,
ਉਹੀ ਤੈਨੂੰ ਕਿਹਾ ਵੀ ਬਾਕੀ ਵੈਰਾਈਟੀਆਂ ਦਾ ਹੁਣ ਵਕਤ ਕਾ ਪਤਾ ਲੱਗਣਾ ਜਾਂ ਮਹੀਨੇ ਦੀ
ਛੇ Quintal ਨਿਕਲੀ।
ਛੇ Quintal ਦਾ ਟਰਾਲੇ 'ਚ ਹੋਈ ਤੀ ਕਿੱਲੇ ਦੇ ਹਿਸਾਬ ਨਾਲ, ਉੱਥੇ ਦਾ ਚਾਰੇ ਰਹਿ ਗਈ ਜਾਂ ਪੱਖਾ ਲੱਗਿਆ।
ਹੋਈ ਜਾਣਾ।
ਕਾਲਾ ਜਿਹਾ ਦਾਣਾ, ਕਾਲਾ ਜਿਹਾ ਦਾਣਾ ਹੋ ਜਾਂਦਾ ਬਾਅਦ ਮਾ ਜਾ ਕੇ, ਕੁਛ ਨਹੀਂ ਵੱਧਦਾ।
ਚੱਲ
ਕਿਆ ਕਰਨਾ ਬਾਈ,
ਚੱਲੀ ਜਾਣਾ
ਹੁਣ ਇਹਨਾਂ ਦੀ ਬਿੰਦਰਾਂ ਦੀ ਆਹ ਤੇਰੀ ਕਿੰਨੇ ਦਿਨ ਦੀ ਹੋਈ ਸੀ?
ਦਸ ਆ ਠੀਕ ਹੈ ਤਾਂ ਬੰਦਰ ਹਲੇ ਠੀਕ ਹੈ,
ਪੈਂਤੀ ਦਿਨ ਦੀ ਹੋ ਗਈ ਹੋਣੀ ਨਾ। ਦਸ ਠੀਕ ਆ ਤਾਂ ਆਹ ਠੀਕ ਹੈ।
ਨਾ, ਪੈਂਤੀ ਦਿਨ ਦੀ ਤਾਂ ਨਹੀਂ ਹੋਣੀ ਨਹੀਂ ਹਲੇ ਨਹੀਂ ਹੈਗਾ।
ਹੈ ਤਾਂ ਨਹੀਂ ਕੋਈ ਛੋਟਾ ਬੜਾ।
ਮਾੜਾ ਮੋਟਾ ਤਾਂ ਯਾਰ ਹਰੇਕ ਚ ਹੈ ਯਾਰ, ਕੋਈ
ਮਾੜਾ ਮੋਟਾ ਕੋਈ ਕੋਈ ਡੱਕਾ ਹੈਗਾ।
ਇਹਨਾਂ ਨੇ ਦੇਖਿਆ ਗੱਗੇ ਨਾਲ ਦੇ, ਇਹਨਾਂ ਨੇ ਵੀ ਨਹੀਂ ਹੈਗਾ।
ਡੱਕਾ ਤਾਂ ਹੈਗਾ। ਉਹ ਤਾਂ ਯਾਰ ਪੰਜ ਚਾਰ ਪਰਸੈਂਟ ਬਾਈ ਕੁਛ ਨਹੀਂ ਕਹਿੰਦੀ ਹੈਗੀ ਜੇ ਪੰਜ ਚਾਰ ਪਰਸੈਂਟ
ਅੱਛਾ ਉਹਨਾਂ ਦੇ ਨੇਤਰ ਦੇ ਵੀ ਦੱਸਿਆ ਮੈਂ ਕਹਿੰਦਾ ਉੱਥੇ
ਪਤਾ ਨਹੀਂ
ਹਾਂ ਇਹਦੇ ਨੇਤਰ ਦੇ।
ਮੇਰੇ ਤੋਂ ਦੱਸੇ ਆ ਠੀਕ ਹੈ ਜੀਰੀ।
ਹਾਂ ਠੀਕ ਆ ਜੀਰੀ ਉਹ।
ਸਾਡਾ ਬੀਜ ਵੀ ਘਰ ਦਾ ਹੀ ਤਾਂ ਇਹ
ਤੇ ਘਰ ਦੇ ਬੀਜ ਦਾ ਕੋਈ ਚੱਕਰ ਨਹੀਂ, ਉਹਦਾ ਤਾਂ ਜਿਹੜੇ ਸਾਲਾ ਉਹ ਕਰਿਆ ਵਾ ਹੁੰਦਾ ਉਹ ਵੀ ਘਰ ਦੇ ਹੀ
ਹਾਂ ਉਹ ਘਰ ਦਾ ਬੀਜ ਦਾ ਜਿਹੜਾ ਰੱਖ ਹੁੰਦਾ ਠੀਕ ਆ ਉਹ।
ਮੌਸਮ ਦਾ ਚੱਕਰ ਆ ਸਾਰਾ, ਮੌਸਮ ਦਾ।
ਹੁੰਦੇ ਰੱਖੇ ਵੇ। ਘਰ ਦਾ ਸਮਾਂ ਤੇਰਾ ਜ਼ਿਆਦਾ ਵਧੀਆ ਹੁੰਦਾ ਤੈਂ ਆਪ ਤਾਂ ਸੋਧਿਆ ਵਾ ਤਾਂ ਹੁੰਦਾ, ਪੱਟ ਕੇ ਸਾਈਡ ਦੇ ਉੱਤੇ ਵਧੀਆ ਬੂਟੇ ਕੱਢੇ ਵੇ।
ਹੋਰ ਹੈ ਆਪਣਾ ਤਾਂ ਸੋਧ ਰਹਿੰਦਾ। ਹਾਂ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ ਜੀ। ਹੋਰ ਹੈ
ਜੱਗੇ ਦੇ ਵੀ ਖਾਸੀ ਆ ਬਾਈ, ਜੱਗੇ ਦੇ ਵੀ ਖਾਸੀ ਆ ਆਪਣੇ ਨਾਲ।
ਸਾਰਿਆਂ ਦੀ ਆ,
ਹੂੰ
ਹਾਂ ਜੱਗੇ ਦੇ ਆਪਣੇ ਨਾਲ ਖੱਤੀ ਜਿੱਥੇ ਖਾਸੀ ਆ, ਖੇਤੀ ਲੱਗੀ ਵੀ ਜੀਰੀ।
ਸਾਰਿਆਂ ਦੀ ਆ ਟੋਟਲੀ।
ਅੱਛਾ ਉਹ ਤੇ ਮੈਂ ਉੱਥੇ ਉਹ ਵੀ ਵੇਤੀ ਲੱਗੀ ਹੋਈ ਹੈ,
ਹਾਂ ਬਹੁਤ ਉਹਦੇ ਵੀ
ਨਾਲੇ ਕਹਿੰਦੇ ਭਾਈ ਉਮਰ ਦੇ ਹਿਸਾਬ ਨਾਲ ਸਭ ਤੇ ਪਤਾ ਲੱਗੀ ਜਾਣਾ ਕਹਿੰਦੇ,
ਉਹ ਵੀ ਵੇਤੀ ਹੈ।
ਉਹੀ ਕਹਿੰਦਾ ਹਾਂ, ਉਮਰ ਦੇ ਹਿਸਾਬ ਦਾ ਪਤਾ ਲੱਗਣਾ,
ਉਮਰ ਛੋਟੀ ਆ ਨਾ ਹਲੇ।
ਵੀ ਜਿਹਦੀ ਮਹੀਨੇ ਦੀ ਹੋਈ ਜਾਂਦੀ ਕਹਿੰਦੇ ਸਭ ਤੇ ਪਤਾ ਲੱਗੀ ਜਾਣਾ।
ਸਭ ਦੇ ਪਤਾ ਲੱਗੀ ਜਾਣਾ।
ਮੌਸਮ ਵੀ ਬਹੁਤ ਗਰਮ ਤਾ ਯਾਰ,
ਗਰਮ ਤਾਂ ਯਾਰ
ਯਾਰ ਗਰਮੀ ਦਾ ਤਾਂ ਚੱਕ ਨਹੀਂ ਪੱਧਰਾ, ਗਰਮੀ ਤਾਂ ਅੱਗੇ ਵੀ
ਬਹੁਤ ਗਰਮ ਤਾ ਮੌਸਮ।
ਤਾਂ ਹੈ ਉਹ ਫਰਕ ਆ ਤਾਂ ਤੇਰੇ ਕਣਕਾਂ ਕਿਕਣਾ ਕਹਿੰਦੇ ਝਾੜ ਨਹੀਂ ਦੇਣਾ, ਤਾਂ ਬਾਅਦ ਮਾ ਮੌਸਮ ਠੀਕ ਹੋ ਗਿਆ ਤਾਂ ਕਣਕਾਂ ਝਾੜ ਦੇ ਗਈਆਂ
ਪੈਂਦੀ ਆ। ਬਾਕੀ ਹੁਣ
ਠੰਡ ਪੈ ਗਈ ਬਾਅਦ ਚ, ਬਾਅਦ ਚ ਠੰਡ ਪੈ ਗਈ।
ਹੈ। ਠੰਡ ਪੈ ਗਈ ਬਾਅਦ ਮਾ ਆ ਕੇ।
ਯਾ ਆਹ ਹੁਣ ਜਿਹੜੀ ਹਵਾ ਚੱਲਦੀ
ਪਹਿਲਾਂ ਇੱਕ
ਐਂ ਤਾਂ ਰੱਬ ਦੇ ਹੱਥ ਮਾ ਸਾਰਾ ਕੁਝ,
ਇਹੀ ਠੰਡ ਦੀ ਇਹ
ਹਾਂ
ਕੁਛ ਤੇ ਕੁਛ ਕਰ ਸਕਦਾ ਬਸ।
ਪਰਮੇਸ਼ਰ ਯਾਰ
ਵਾਹ ਮਹਾਰਾਜ ਦੇ ਹੱਥ ਮਾ।
ਯਾਰ, ਹੁਣ ਜਦ ਜਿਹੜੇ ਸਾਲ ਬਿਮਾਰੀ ਪਈ ਹੈ ਉਹ ਸਾਲ ਮੇਰੀ ਪਈ ਤੀ, ਮੈਨੂੰ ਐਂ ਤਾਂ ਵੀ ਚੱਲ ਹੋਰ ਨਹੀਂ ਦਸ Quintal ਨਿਕਲੂਗੀ ਉਹ ਕਿੱਲੇ ਦੀ, ਪਰ ਤਿੰਨ ਵਾਰ ਰਹਿ ਗਈ ਤੀ,
ਹੂੰ ਫੇਰ
ਕਰੇ ਵੀ ਕਿਆ ਬੰਦਾ
ਤਿੰਨ Quintal ਕਿੱਲੇ ਦੀ ਹੋਈ ਤੀ।
ਪਰ ਹੁਣ ਆਏ ਆ ਵੀ ਜਿਹੜਾ
ਫਿਰ।
ਸਾਢੇ
ਜੀਰੀ ਆ ਇਹ ਪੱਚੀ ਤੋਂ ਚਾਲੀ ਤੱਕ ਜ਼ਿਆਦਾ ਟੈਂਪਰੇਚਰ ਮੰਗ ਕੇ ਖੁਸ਼ ਆ,
ਸਾਢੇ ਤਿੰਨ ਕਿੱਲੇ ਚੌਦਾਂ Quintal ਧਾਨ ਹੋਏ ਤੇ।
ਵੀ ਪੱਚੀ ਤੋਂ ਚਾਲੀ ਤੱਕ ਟੈਂਪਰੇਚਰ ਹੋਵੇ, ਵੀਹ ਪੱਚੀ ਤੋਂ ਲਾ ਲਾ। ਪਰ ਹੁਣ ਉਹ ਝੱਲ ਵੀ ਜਾਂਦੀ ਹੁੰਦੀ ਆ
ਹੁਣ ਤਾਂ ਪਿੱਛੇ ਤਰਤਾਲੀ ਚੁਤਾਲੀ ਤਰਤਾਲੀ ਚੁਤਾਲੀ ਤੱਕ ਕਿੱਥੇ ਸੀ।
ਸੰਤਾਲੀ ਛਿਆਲੀ ਸੰਤਾਲੀ ਦੀ ਹੋ ਗਈ,
ਦੋ ਚਾਰ ਦਿਨ ਉਹ, ਕਿਉਂਕਿ ਲੁਆਈ
ਹਾਂ
ਜਾਂ ਲੈ ਕੇ ਚਲਾਉਂਦਾ ਤਾਂ ਮੈਂ
ਸ਼ੁਰੂ ਹੁੰਦੀ ਆ।
ਹਾਂ
ਪਰ ਆਪਾਂ ਫੇਰ ਵੀ ਆਪਾਂ ਸਬਰ ਨਹੀਂ ਨਾ ਕਰਦੇ।
ਹੂੰ
ਬਾਈ। ਉਹ ਦੱਸਾਂ ਚੱਕਰ ਦੱਸਾਂ ਕਿਆ, ਉਹ ਕਹਿੰਦੇ ਵੀ ਜਿਹੜਾ ਅਠਾਈ ਹਜ਼ਾਰ ਇਕੱਤੀ ਦਾ ਟਾਈਮ ਹੈ ਪੱਚੀ ਜੂਨ ਤੇ ਬਾਅਦ ਹੈ।
ਵੈਸੇ ਇਹ ਚਾਲੀ ਤੱਕ ਟੈਂਪਰੇਚਰ ਜ਼ਿਆਦਾ ਵਧੀਆ ਰਹਿੰਦਾ।
ਅਠਾਈ ਹਜ਼ਾਰ ਇਕੱਤੀ ਦਾ।
ਹਾਂ ਹਾਂ ਬਸ ਵੀਹ ਜੂਨ ਤੇ ਬਾਅਦ ਹੈ।
ਨਹੀਂ ਸਾਰੀਆਂ ਦੀ ਉਹ ਵੀਹ ਜੂਨ ਤੇ ਬਾਅਦ ਕਹਿੰਦੇ ਆ ਉਹ।
ਇੱਕ ਤਾਂ ਐਤਕੀ ਤਰੀਕ ਪਹਿਲਾਂ ਦੇਤੀ, ਅੱਗੇ ਪੰਦਰਾਂ ਤਰੀਕ ਹੁੰਦੀ ਸੀ, ਲੋਕ ਵੀਹ ਨੂੰ ਸ਼ੁਰੂ ਕਰਦੇ ਤੇ ਲਾਉਣੀ।
ਹਾਂ
ਐਤਕੀ ਤਰੀਕ ਇਹ ਪਹਿਲੀ ਤਰੀਕ ਤੇ ਹੀ ਲੱਗੇ ਲੋਕ ਲਾਉਣ।
ਤੂੰ ਤਰੀਕ ਖਤਮ ਕਰਦੇ, ਲੋਕਾਂ ਨੇ ਦੋ ਵਾਰੀ ਲਾ ਲਈ ਗੱਲ।
ਦੋ ਬੱਲਾ ਵੀ ਟੱਟੂ ਗੱਲ ਤਾਂ ਠੀਕ ਆ, ਐ ਤਾਂ ਕਿੱਥੇ ਕੱਢ ਲਈ
ਬਾਈ ਉਹਦੇ ਪਈ ਪਈ ਆ ਮੰਡੇ ਚ ਮੁੰਡੇ ਦੇ ਜਿਹੜਾ ਉਹ ਆਪਣੇ ਨਾਲ ਹੈ ਨਹੀਂ, ਪਹਿਲੀ ਤਰੀਕ ਨੂੰ ਖੇਤ ਵਾਹੁਣ ਗਿਆ ਤਾ ਮੰਡ ਵਾਲੇ, ਮੈਂ ਕਣਕ ਵਾਲੇ ਵੱਢ, ਉਹ ਕੱਦੂ ਕਰਦਾ ਤਾ ਯਾਰ।
ਦੇਖ ਲੈ
ਇੱਕ ਸੌ ਅਠਾਈ ਲਾਈ ਹੋਈ, ਇੱਕ ਸੌ ਇਕੱਤੀ, ਇੱਕ ਸੌ ਅਠਾਈ, ਬਹੁਤ ਬਿਮਾਰੀ ਪਈ ਪਈ ਤੇ
ਉਹਦੇ ਵੀ ਬਹੁਤ ਹੈ।
ਯਾਰ ਸਬਰ ਨਹੀਂ ਰਹਿੰਦਾ ਹੈਗਾ। ਜਦ ਤਰੀਕ ਅੱਗੇ ਬੰਨੀ ਵੀ ਸੀ ਪੰਦਰਾਂ ਵੀਹ, ਜਦ ਵੀ ਆਪਾਂ
ਵੀਰੇ।
ਓਏ ਫਿਰ ਇੱਕ
ਜੀਰੀ ਲਾਈ ਸੀ,
ਇੱਕ ਤਰੀਕ ਦਾ ਕੱਦੂ ਲੱਗਿਆ ਵਾ ਕਰਨ, ਛੇ ਜੂਨ ਨੂੰ ਜੀਰੀ ਲਾ ਦਿੱਤੀ
ਇੱਕ ਪੰਗਾ ਹੋਰ ਹੈ। ਹਾਂ ਵੀ
ਜਦ ਹੋਰ ਤਾਂ ਇੱਕ ਅੱਗੇ ਪੂਛਾ ਹੁੰਦੀ ਸੀ।
ਉਹਨੇ। ਉਹ ਜਿਹੜੀ ਹੁਣ ਛੇ ਜੂਨ ਨੂੰ ਜੀਰੀ ਲੱਗੀ ਵੀ ਆ, ਪਨੀਰੀ ਕਦ ਬੀਜ ਹੋਈ ਵੀ ਉਹਦੀ,
ਇਹ ਬਣਾ ਦੇ ਮੇਰਾ
ਹੈ ਬਈ ਉਹ ਸਰ ਜੀ ਇੱਕ ਪੰਗਾ ਹੋਰ ਵੀ ਹੈ।
ਕਿੰਨੀ ਗਰਮੀ 'ਚ ਪਨੀਰੀ ਬੀਜ ਹੋਈ ਹੋਈ ਆ।
ਹੂੰ
ਜਦ ਫਿਰ ਜੇ ਲਾ ਗੁਆਂਢੀ ਲਾਉਣ ਲੱਗੇ ਫਿਰ ਵਾਲੀ ਆਪਣੇ ਬੇਗ ਲੱਗ ਗਈ ਸਾਲੀ ਵੀ ਲਾ ਦੀਏ ਹੁਣ,
ਹੋ ਜਾਂਦਾ ਹੋ ਜਾਂਦਾ
ਫਿਰ ਰੀਲਾਂ ਰੀਲਾਂ ਵਾਲੇ ਕੰਮ ਪਾ ਲੈਂਦੇ ਆ, ਰੀਲਾਂ ਨਹੀਂ ਆਉਂਦੀਆਂ ਹੁੰਦੀਆਂ ਹੋਵੇ ਬਾਈ।
ਲਾ ਦੀਏ ਫਿਰ ਹੁਣ ਹੀ ਬੈਠ ਹੁੰਦਾ ਹੈਗਾ ਹੈ। ਆ ਵੀ ਲਾ ਦੀਏ ਹੁਣ ਵੀ ਲੱਗ ਗਏ ਲਾਉਣ ਨਾ।
ਜਦ ਜਾਗ ਜਾ ਲੱਗ ਗਿਆ ਫਿਰ ਫੇਰ ਇਹ ਕਿ ਕਹਿੰਦਾ ਵੀ ਕਰ ਦਈਏ ਕਰ ਦਈਏ ਕਰ ਦਈਏ।
ਜਾਂ ਨਹੀਂ ਕਹਿੰਦੇ ਆ ਗੁਆਂਢੀਆਂ ਦੀ ਲਾ, ਕਹਿੰਦਾ ਮੱਕੀ ਖੜੀ ਇੱਧਰ ਜੀਰੀ ਵੀ ਲਾਤੀ। ਉਹ ਨਹੀਂ
ਨਹੀਂ ਚਲੋ ਮੱਕੀ ਵਾਲੇ ਵੀ ਵਿਚਾਰੇ ਉਹਨਾਂ ਨੇ ਵੀ ਲਾਉਣੀ ਆ।
ਯਾਰ ਅਸਲ 'ਚ ਅੱਗੇ ਜ਼ਿਆਦਾ ਹੁੰਦੀ ਸੀ ਪੂਛਾ,
ਵਧੀਆ ਰਹਿਣਾ ਮੱਕੀ ਵਾਲਿਆਂ, ਮੈਂ ਤੁਹਾਨੂੰ ਦੱਸਤਾ
ਹੂੰ
ਪੂਛਾ ਚੱਲੀ ਜਾਂਦੀ ਸੀ ਪਹਿਲੀ ਤੇ ਬਾਅਦ, ਪਹਿਲੀ ਦੇ ਗੇਟ 'ਚ।
ਬਾਈ, ਇਹ ਬੀਜ ਨਹੀਂ ਚੱਲਦੇ ਹੈਗੇ ਯਾਰ। ਤੂੰ ਊਸ਼ਾ ਨੂੰ ਵੀ ਕਿਆ ਕਹੂੰਗਾ, ਉਹ ਉਰਲੀ ਸਾਈਡ ਟਾਹਲੀ ਵਾਲੇ ਦੇ ਨਾਲ ਊਸ਼ਾ ਹੀ ਆ ਉਹ, ਉਹ
ਇਹ ਵੈਰਾਈਟੀਆਂ ਨਹੀਂ,
ਹਾਂ
ਵੀ ਖਤਮ ਹੋ ਗਏ ਚਾਰ ਕਿੱਲੇ ਪੰਜ ਕਿੱਲੇ, ਉਹ ਵੀ ਸਾਲੇ ਥੱਲੇ ਨੂੰ ਲੱਗੀ ਜਾਂਦੇ ਆ।
ਉਹ ਫਿਰ ਤਾਂ ਸਾਰੀਆਂ ਨੂੰ ਪਲੇਥਾਂ ਲੱਗਣਾ ਹੁਣ ਜਦ ਤੁਰ ਪਿਆ
ਹੂੰ
ਹੂੰ
ਹੌਲੀ ਹੌਲੀ, ਜਿਹੜੀ ਬਾਕੀ ਵੈਰਾਈਟੀਆਂ ਉਹ ਵੀ ਲੈ ਲੈਣੀਆਂ ਉਹਨੇ।
ਹਲੇ ਦੂਈਆਂ ਤਾਂ ਮਾੜੀ ਮੋਟੀਆਂ ਬਚ ਵੀ ਗਈਆਂ ਤੇ ਪੂਛਾ ਤਾਂ ਬਚੀ ਹੁੰਦੀ ਵੀ ਜਿਹੜੇ ਸਾਲ ਬਿਮਾਰੀ ਪਈ ਸਾਡੇ।
ਪੂਛਾ ਤਾਂ ਆਪਣੇ ਹੈ ਨਹੀਂ ਹੁਣ। ਅੱਛਾ ਪੂਛਾ ਤਾਂ ਆਪਣੇ ਹੱਡ ਕੱਢ ਕੇ ਹਟ ਕੇ ਬਿੰਦੇ ਲਾਉਣੇ ਤੇ ਜਿੱਧਰ ਮਰਜ਼ੀ ਲੱਗ ਜਾਓ
ਜਦ ਇੱਕੀ ਨੂੰ ਜ਼ਿਆਦਾ ਸੀ।
ਇੱਕ ਛੱਬੀ ਦੀ ਬਿਜਾਈ ਹੈ, ਉਹ ਕੋਲ ਇੱਕੀ ਦੀ ਬਿਜਾਈ ਤੀ।
ਆਪਣੇ ਨਹੀਂ ਲੱਗਦੀ ਹੁਣ।
ਆਪਣਾ ਨਹੀਂ ਪੂਛਾ, ਅਗਲਾ ਕਹਿੰਦਾ ਕਿਹੜਾ ਦੀਵਾਲੀ ਨੂੰ ਡਿੱਕੂਗਾ, ਜਾਨੂੰ ਕਣਕਾਂ ਜੰਮਿਆ ਹੋਣਾ ਜਾਨੂੰ ਪੂਛਾ ਪੱਕਣ ਲੱਗਦੀ ਆ।
ਹੁਣ ਨਹੀਂ ਆਪਣੇ ਪੂਛਾ ਹੈਗੀ। ਹੋਰ ਇੱਕ ਸਾਲਾ ਮੌਸਮ ਇੱਕ ਸਾਡੇ ਜੇ ਅੱਗੇ ਧੁੱਪ ਆਈ ਜਾਂਦੀ, ਹੁਣ ਤਾਂ ਬੂਲਰ ਬੂਲਰ ਦੀ ਤਾਂ ਇੱਥੇ ਆ ਧੁੱਪੇ ਨਹੀਂ ਹੋਣੀ ਹੈਗੀ,
ਆਪਣੇ ਨਹੀਂ ਪੂਛਾ ਲਾਈਨ ਪਰ ਅਗਲਾ ਕਣਕ ਬੀਜਣ
ਧੁੱਪਾਂ ਵੀ ਨਹੀਂ ਆਉਂਦੀ ਛੇਤੀ।
ਛੇਤੀ ਆਉਣੀ ਹੈ।
ਵਾਲਾ ਹੁੰਦਾ, ਪੂਜਾ ਵਾਲੇ ਉਧਰ ਧੁੰਦ ਜੀ ਪੈਣ ਲੱਗ ਜਾਂਦੀ, ਉਧਰ ਸਵੇਰੇ ਜਾ ਕੇ ਦੇਖਣਾ ਹਰੀ ਹੋਈ ਜਾਣੀ, ਦਿਨ ਚ ਪੀਲੀ, ਦਿਨ ਚ ਸਵੇਰੇ ਹਰੀ।
ਹੋਰ ਹੈ। ਹਾਂ
ਪੂਜਾ ਨਹੀਂ ਹੁਣ ਕਰੀ।
ਤੇ ਪੰਜ ਸਪਰੇਆਂ ਤੇ ਉਹਦਾ ਖੜਾ ਨਹੀਂ ਛੁੱਟਦਾ ਉਹਦਾ।
ਹੂੰ ਪਰ ਆਏ ਵੀ ਪੱਕੇ ਭਾਂਡੇ ਆ ਪਈ ਇੱਥੇ ਚੋਈ ਚੱਲੀ ਜਾਵੇ ਖੜੀ ਰਹਿਣੀ,
ਕੀ ਫਾਇਦਾ।
ਹਾਂ ਇਹਦਾ ਹੈਗਾ ਹੈ।
ਖੜੀ ਤਾਂ ਰਹਿਣੀ।
ਪੱਕੇ ਭਾਂਡੇ ਆ।
ਹੂੰ
ਚੂਈ ਮੂਹਰੇ ਪੱਕੇ ਭਾਂਡੇ, ਉੱਪਰਲੇ ਮੂਹਰੇ ਪੱਕੇ ਭਾਂਡੇ ਨਹੀਂ ਹੈਗੇ।
ਹਾਂ
ਉਹਦੇ ਮੂਹਰੇ ਤਾਂ ਨਹੀਂ, ਉਹਦਾ ਫਿਰ ਵਿਛਾਉਣਾ ਵਿਛਾਉਂਦਾ ਰਲਾ ਦਿੰਦਾ।
ਨਾ ਚੱਲ ਚੱਲਦੇ ਪਾਣੀ ਚ ਕਹਿੰਦਾ ਉੱਪਰਲੇ ਮੂਹਰੇ ਤਾਂ ਕੁਝ ਵੀ ਨਹੀਂ।
ਛੱਬੀ ਵੀ ਨਹੀਂ ਗਿਰਦੀ ਹੈਗੀ, ਥੋੜੇ ਕਹਿੰਦੇ ਆ
ਗਿਰਦੀਆਂ ਤਾਂ ਪੀ ਆਰ ਬੀਜ ਸਾਰੇ ਨਹੀਂ ਹੈਗੇ ਤਕਰੀਬਨ, ਫੜਦੇ ਆ ਪੀ ਆਰ ਦਸ ਵੀਹ ਦਿਨ ਕੱਢ ਦਿੰਦੇ ਆ।
ਹਾਈਬ੍ਰਿਡ ਬੀਜ ਗਿਰਦੇ ਜ਼ਿਆਦਾ।
ਇੱਥੇ ਪ੍ਰਧਾਨ ਨੇ ਇੱਕ ਸਾਲ ਛੱਬੀ ਨਹੀਂ ਲਾ ਲਈ ਗੇਤੀ, ਉਹ ਭੁਲੇਖੇ ਗੱਲ ਜਦ ਨਵਾਂ ਹੀ ਨਵਾਂ ਬੀਜ ਦਾ ਮਹੀਨਾ ਕੱਢ ਗਿਆ ਉਹ ਆਪਣਾ ਹੀ
ਆਹੋ
ਹਾਂ ਖੜੀ ਆ ਚੋਈ ਚ ਖੜੀ ਰਹੀ, ਇਸ ਤਰ੍ਹਾਂ ਹੀ ਖੜੀ ਰਹੀ, ਪਾਣੀ ਦੇ ਖੜੀ।
ਖੜੀ ਜਿਹੀ ਚੋਈ ਚ ਉੱਪਰ ਹੀ ਖੜੀ ਰਹੀ। ਭੁਲੇਖੇ ਗੱਲ ਲਾ ਲਈ ਉਹਨੇ ਵੀ ਚੱਲ ਕੋਈ ਨਹੀਂ, ਆਏ ਨਹੀਂ ਪਤਾ ਵੀ ਛੱਬੀ ਦਿਨ ਬਹੁਤ ਘੱਟ ਲੈਂਦੀ ਸੀ, ਜਦ ਆਇਆ ਹੀ ਆਇਆ ਤਾਂ ਬੀਜ ਹਲੇ।
ਬਾਕੀ ਬਾਈ ਪਰਮਾਤਮਾ ਦੀ ਹੈ,
ਹਾਂ,
ਸਾਲੇ ਜਿਹੜੇ ਪਹਿਲਾਂ ਬੀਜ ਹੁੰਦੇ ਸਭ ਫੇਲ ਹੋ ਗਏ, ਤੂੰ ਕੋਈ ਲਾਉਂਦਾ ਹੀ ਨਹੀਂ, ਪਤਾ ਨਹੀਂ ਆਉਂਦੇ ਹੀ ਨਹੀਂ।
ਪਰਮਾਤਮਾ ਦੇ ਹੱਥ। ਬੰਦਾ ਦਾ ਚਾਰੇ ਸਾਰੇ ਕਰਦਾ ਸੀ, ਕਹਿੰਦਾ ਬਾਈ ਸਾਡੀ ਤਾਂ ਇਹੀ ਅਰਦਾਸ ਹੈ ਬਾਈ।
ਉਹ ਬੰਦਾ ਤਾਂ ਚਾਰੇ ਕਰਦਾ ਪਰ ਗਲਤ ਗਾਈਡ ਵੀ ਸਾਲਾ ਕੰਮ ਖਰਾਬ ਕਰਦਾ।
ਉਹ ਬਾਈ ਪਰਮਾਤਮਾ ਕਰੇ ਸਾਰਿਆਂ ਦੀ ਠੀਕ ਹੋਵੇ ਬਾਈ,
ਠੀਕ ਹੋ ਜੂ ਬਾਈ,
ਮੈਂ ਤਾਂ ਆਪ ਕਹਿੰਦੇ ਨਾ
ਸਾਰਿਆਂ
ਬਹੁਤ ਖਰਚਾ ਹੋਇਆ ਵਾ,
ਬੇਫਾਇਦਾ।
ਦੀ ਠੀਕ ਹੋਵੇ ਬਾਈ, ਕਿਸੇ ਦੀ
ਖਰਚੇ ਬਹੁਤ ਹੋਏ
ਖਰਚੇ
ਜੀਰੀ ਖਤਮ ਨਾ ਹੋਵੇ,
ਬਾਈ, ਖਰਚਾ ਬਹੁਤ।
ਬਹੁਤ ਹੁੰਦਾ ਬਾਈ ਯਾਰ।
ਧੀਆਂ ਪੁੱਤਾਂ ਵਰਗੀ ਹੈ ਵੀ ਖਾਣਾ ਨਾ ਠੀਕ ਨਹੀਂ।
ਜੇ ਚਾਰ ਹਜ਼ਾਰ ਦਾ ਭਈਆਂ ਦੀ ਰੱਖ ਲੈ ਸਿੱਧਾ ਹੀ ਪਹਿਲਾਂ ਹੀ ਚੱਲ ਲਵਾਈ ਦਾ,
ਚਲੋ ਖਰਚ ਹਾਂ
ਬਾਰਾਂ ਤੇਰਾਂ ਹਜ਼ਾਰ ਰੁਪਈਆ ਖਰਚਾ ਮੰਨ ਕੇ ਚੱਲ ਮੋਟਾ ਜਿਹਾ ਹੁਣ ਤੱਕ ਦਾ, ਉਹਦੇ ਬਾਅਦ ਜੇ ਬਾਉਣੀ ਪੈ ਕੇ ਦੁਬਾਰੇ ਲਾਉਣੀ ਪੈ ਗਈ ਬਾਰਾਂ ਤੇਰਾਂ ਹਜ਼ਾਰ ਹੋਊਗਾ, ਚੌਵੀ ਹਜ਼ਾਰ ਤਾਂ ਗਿਆ, ਪਿੱਛੇ ਰਹਿ ਕੇ ਗਿਆ ਇੰਨਾ ਕੁ ਜ਼ਿਮੀਦਾਰ ਨੂੰ
ਲਵਾਈ ਲਵਾਈ ਦਾ ਫੇਰ ਹੋ ਗਿਆ।
ਜਾਂ ਅਸੀਂ ਘਰ ਵਾਲੀ
ਬਚਿਆ
ਹੁਣ ਮੇਰੀ ਗੱਲ ਸੁਣ, ਹੁਣ ਹੁਣ ਤੂੰ ਐ
ਜ਼ਮੀਨ ਦੇ ਠੇਕੇ ਦੇਣ ਨੂੰ ਡਰਦੇ ਆ,
ਵੀਹ ਵਾਲੀ ਕੰਮ ਹੋ ਗਿਆ,
ਹਿਸਾਬ ਲਾ ਵੀ ਜਿਹਨੇ ਜੀਰੀ ਹੁਣ ਬਾਈ ਯਾਰ ਇਹ ਸਭ ਦੇ ਪੂਰੇ ਹੋਏ ਵੇ ਤੇ ਪੂਰੇ ਹੋਏ ਤੇਰੇ ਉਹਨਾਂ ਦੇ,
ਹੋਰ ਕੀ।
ਸਾਰਾ ਕੁਝ ਫੇਰ ਪੈਣਾ ਉਸ ਤਰ੍ਹਾਂ ਹੀ।
ਹੁਣ ਦੁਬਾਰਾ ਹੁਣ ਪਾਉਣਾ ਤਾਂ ਪਊਗਾ
ਉਹ ਉਹਨਾਂ ਦੇ ਪੂਰੇ ਵੇ ਪੂਰੇ ਤਾਂ ਸਾਡੇ ਹੋ ਗਏ, ਨਾਲੇ ਬਾਰਾਂ ਤੇਰਾਂ ਦਿਨ ਦੀ ਜੀਰੀ ਹੈ,
ਫੇਰ।
ਇਹ ਵੀ ਬਿਮਾਰੀ ਦਾ ਮੇਨ ਘਰ ਆ,
ਇੰਨੀ ਛੇਤੀ ਵੀ ਨਹੀਂ ਚਾਹੀਦਾ, ਚਾਲੀ ਦਿਨ ਮੈਂ ਪੂਰਾ ਹੋਣਾ ਚਾਹੀਦਾ ਘੱਟ ਤੇ
ਉਹਨਾਂ ਦੇ ਸਾਡੇ ਹੋ ਗਏ।
ਇਹ ਵੀ ਮੇਨ ਬਿਮਾਰੀ ਦਾ ਘਰ ਆ।
ਘੱਟ।
ਬਾਰਾਂ ਦਿਨ ਚ ਉਹ ਮੇਰੀ ਗੱਲ ਸੁਣ ਲੈ, ਬੱਚੇ ਨੇ ਅਠਾਰਾਂ
ਰੇ ਚਾਲੀ ਚਾਲੀ ਦਿਨ ਚ
ਉਹ ਕਹਿੰਦਾ ਜਦ ਸਾਹ ਨਹੀਂ ਆਉਣੀ, ਕਹਿੰਦਾ ਉਹਨੂੰ ਫਿਰ ਫਰਕ ਪੈਂਦਾ।
ਸਾਲ ਦੇ ਨੂੰ ਜਵਾਨ ਹੋਣਾ, ਉਹਨੂੰ ਤੂੰ ਨੌ ਸਾਲ ਤੱਕ ਹੀ ਕਰ ਦੂੰਗਾ ਇਹੋ ਜਿਹਾ, ਫਿਰ ਉਹਨੇ ਕਿਆ ਕਹਾਂ ਜਾ ਕੇ ਗਰੋਥ ਕਰਨੀ ਆ। ਇਹ ਵੀ ਬਿਮਾਰੀ ਦਾ ਘਰ
ਹੂੰ
ਇਹ ਤਾਂ
ਆਪਣਾ ਬਾਈ।
ਮੈਨੂੰ ਮੁੰਡਾ
ਪੂਰੇ ਆ ਬਾਈ।
ਚਾਲੀ ਦਿਨ ਮੈਂ ਪੂਰਾ ਕਰੇ ਰੇ, ਚਾਲੀ ਦਿਨ ਮੈਂ।
ਦੱਸਦਾ ਤਾ
ਨਹੀਂ ਨਹੀਂ ਦੇਖੋ ਜਿਹੜੀ ਪੀ ਆਰ ਆ ਇਹ ਤਾਂ ਪੈਂਤੀ ਤੋਂ ਚਾਲੀ ਦਿਨ ਮੰਗਦੀ ਆ, ਪੂਸ਼ਾ ਮੰਗਦੀ ਦੀ ਪੰਤਾਲੀ ਦਿਨ,
ਹੂੰ
ਹੂੰ
ਜਿਹੜੀ ਛੱਬੀ ਇਹ ਮੰਗਦੀ ਤੀਹ ਕੁ ਦਿਨ। ਟਾਈਮ ਪੀਰੀਅਡ ਦੇ ਹਿਸਾਬ ਨਾਲ ਹੁੰਦਾ ਨਾ। ਹੁਣ ਜੇ ਤੂੰ ਸੋਚੇ ਵੀ ਥੋੜੇ ਦਿਨ ਵਾਲੀ ਨੂੰ ਥੋੜੇ ਦਿਨ ਲੈਣੇ ਆ, ਹੁਣ ਜਿਹੜੀ ਲੰਬੀ ਟਾਈਮ ਵਾਲੀ ਆ ਪੀ ਆਰ ਇੱਕ ਸੌ ਚੌਦਾਂ, ਜਿਹੜੀ ਕੋਈ ਵੀ ਪੀ ਆਰ ਬੀਜ ਇੱਕ ਸੌ ਦਸ ਦਿਨ ਲੈਂਦਾ ਘੱਟੋ ਘੱਟ ਛੱਬੀ ਤੇ ਛੁੱਟ, ਹੁਣ ਉਹਨੂੰ ਤੂੰ ਤੀਹ ਦਿਨ ਚ ਥੋੜ੍ਹਾ ਬੀਜ ਪੂਰਾ ਕਰ
ਹੂੰ
ਛੱਬੀ ਤਾਂ ਪਨੀਰੀ ਦੇ ਨਾਲ ਬਾਅਦ ਪੰਤਾਲੀ ਤਰਾਨਵੇਂ ਦਿਨੇ ਲੰਦੀ ਆ,
ਦੂੰਗਾ। ਫਿਰ ਕਿਹੜੀ
ਹੂੰ
ਛੱਬੀ ਤਰਾਨਵੇਂ ਕੁ ਦਿਨ ਚ
ਛੱਬੀ ਨੂੰ ਫਿਰ ਤਾਂ ਹੀ ਤੈਨੂੰ ਤੀਹ ਦਿਨ ਕਿਹਾ।
ਤਾਂ ਹੀ ਇਹ ਲੇਟ ਵੈਰਾਈਟੀ ਹੈ, ਬਰਾਬਰ ਆ
ਪੱਕ ਜਾਂਦੀ ਆ।
ਇਹ ਦੂਈ ਨਾਲੋਂ ਪੰਦਰਾਂ ਦਿਨ ਘੱਟ ਲੈਂਦੀ ਆ ਪੀ ਆਰ ਬੀਜਾਂ ਨਾਲੋਂ, ਦਸ ਪੰਦਰਾਂ ਦਿਨ।
ਜਾਂਦੀ ਹੈ। ਆ ਤੇਰਾ ਖੇਤ ਚਾਰ ਸਾਲ ਤੇ ਮਸ਼ਹੂਰ ਹੈ, ਲੱਗਦਾ ਵੀ
ਹਾਂ
ਕਿਹੜਾ ਸਾਡਾ ਹੈ ਸਭ ਤੋਂ ਬਾਅਦ ਲੱਗਦਾ, ਸਭ ਤੋਂ ਪਹਿਲਾਂ ਵੱਢ ਹੁੰਦਾ, ਸਭ ਤੋਂ ਵਧੀਆ ਝਾੜ ਰਹਿੰਦਾ।
ਸਭ ਤੋਂ ਬਾਅਦ ਚ ਹੈ, ਝਾੜ ਵੀ ਸਭ ਤੋਂ ਵਧੀਆ ਇਹਦਾ, ਚਾਰ ਸਾਲ ਦਾ ਇਹ ਮਸ਼ਹੂਰ ਹੈ, ਇਹਨੇ ਆਪਣੀ ਪੂਰੀ ਉਹ ਦੱਸੀ ਵੀ ਹੈ।
ਹਾਂ
ਹਾਂ ਉਹ ਜਿਹੜੇ ਸਾਲ ਉੱਥੇ ਹੋਈ ਹੈ ਇਹੀ ਇਹ ਹੋ ਗਿਆ ਤੇ ਦੋ ਖੇਤ ਹੋਰ ਤੇ ਇਹੀ ਨੇ ਇਹਨਾਂ ਨੇ ਠੇਕਾ ਦਵਾਇਆ ਤਾਂ ਬਸ।
ਇਹ ਇਹ ਇਹਨਾਂ ਇਹਨਾਂ ਇਹ ਦੋ ਤਿੰਨ ਖੇਤ ਬਚ ਗਏ ਤੇ ਇਹਨਾਂ ਨੇ ਠੇਕੇ ਦੇ ਦਿੱਤੇ ਬਸ,
ਤੇ ਠੇਕਾ ਦੇ
ਦੇਖ ਲੈ, ਉਹੀ ਕਹਿੰਦਾ ਵੀ ਆ ਖੇਤ ਵਿਚਾਰਾ ਹਰੇਕ ਸਾਲ ਇਹ ਬੇਗੌਰੀ ਦੇ ਵਿੱਚ ਪਨੀਰੀ ਬੀਜ ਦਿੰਦੇ, ਸਭ ਤੋਂ ਵਧੀਆ ਨਿਕਲਦਾ ਇਹ।
ਦੋ ਤਿੰਨ ਕਿੱਲੇ ਬਚੇ ਤੇ ਸਾਡੇ ਜਿਹੜੇ ਲੇਟ ਤੇ। ਹੋਰ
ਠੀਕ ਹੈ,
ਨਹੀਂ ਆਪਾਂ ਨੂੰ ਸਬਰ ਨਹੀਂ ਹੈਗਾ। ਛੱਬੀ ਤਾਂ ਪਹਿਲੀ ਦੇ ਗੇਟ 'ਚ ਬਹੁਤ ਵਧੀਆ ਲੱਗਦੀ ਆ ਜੇ ਲਾਵੇ।
ਆ ਬਾਈ ਸੱਤ ਤਰੀਕ ਨੂੰ ਲੱਗੀ ਆ, ਹੁਣ ਛੇ ਸੱਤ ਤਰੀਕ ਤੱਕ ਲੱਗੀ ਆ।
ਉਹੀ ਕਹਿੰਦਾ ਮੈਂ ਵੀ ਪਹਿਲੀ ਤੇ ਬਾਅਦ ਕਿਹੜਾ ਮਰਜ਼ੀ ਲਾ ਲੈ ਛੱਬੀ ਨੂੰ।
ਇਹਦੇ ਵੀ ਲਾਤਾ ਅੱਜ ਪਹਿਲਾ ਛੱਟਾ,
ਆਏਂ ਤਾਂ ਹੁਣ ਦੱਸਦੇ ਜਿਹੜੇ ਪਨੀਰੀਆਂ ਵੇਚਦੇ ਵੀ ਉਹ ਬੀਜਦੇ ਵੀ ਹਲੇ।
ਹਲੇ ਪਹਿਲਾਂ ਲਾਏ ਤੇ ਸੱਤ ਦਿਨ ਨੂੰ, ਦੂਈ ਨੂੰ ਵੀਹ ਦਿਨ ਨੂੰ ਲਾ ਦੇਣਾ, ਇੱਕ ਬਸ ਕੀ ਆ ਫੇਰ ਲਾ ਦੇਣਾ।
ਪਹਿਲਾ ਲਾਤਾ
ਪੱਚੀ ਦਿਨ 'ਚ ਤਾਂ ਪਨੀਰੀ ਤਿਆਰ ਹੋ ਜਾਂਦੀ ਯਾਰ ਇਹਦੀ।
ਪੱਚੀ ਦਿਨ ਬਾਅਦ ਲੱਗਣੀ ਚਾਹੀਦੀ, ਪੱਚੀ ਦਿਨ ਬਾਅਦ
ਬਾਈ ਤੇ ਪੱਚੀ
ਬਸ
ਹਾਂ ਵੀਹ ਪੱਚੀ ਦਿਨ 'ਚ
ਦਿਨ ਦੀ ਪਨੀਰੀ ਲੱਗਣੀ ਚਾਹੀਦੀ,
ਬਾਈ ਤੇਈ ਦਿਨ ਦੇ ਚੌਵੀ ਪੱਚੀ ਦਿਨ ਦੀ ਲਾ ਦੇ ਬਸ ਇਹਨੂੰ,
ਲਾ ਦੇ।
ਸਾਡੀ ਤੇਈ ਤੇਈ ਦਿਨ ਦੀਆਂ ਪਨੀਰੀਆਂ ਲੱਗੀਆਂ ਵਾ ਸਾਰੀਆਂ।
ਤੇਈ ਚੌਵੀ ਦਿਨ ਦੀ ਲੱਗੀ ਹੋਈ ਸਾਡੀ।
ਹੁੰਦੀ ਆ ਤਿਆਰ ਬਾਈ ਪਨੀਰੀ ਇਹ ਛੱਬੀ ਦੀ ਤਾਂ।
ਹਾਂ ਮੈਂ ਥੱਲੇ ਰੇਹ ਪਾ ਦੇ ਇਹਦੇ, ਮੈਂ ਗੌਰ ਨਾਲ ਉੱਪਰ ਚਾਹੇ ਪਾ ਚਾਹੇ ਨਾ ਪਾ, ਥੱਲੇ ਪਾ ਦੇ ਥੋੜਾ ਜਿਹਾ।
ਇਹ ਖੇਤ ਨੇ ਝਾੜ ਦੇਣਾ ਹੀ ਆ। ਜਿਹੜੇ ਖੇਤ 'ਚ ਪਨੀਰੀ ਬੀਜ ਹੁੰਦੀ ਹੈ, ਜੇ ਡਾਇਆ ਕਿਤੇ ਥੋੜਾ ਪਿਆ ਹੁੰਦਾ ਪਨੀਰੀ 'ਚ।
ਚੱਲ ਪਨੀਰੀ ਕਿਹੜੇ ਕੀਲਾ ਹੀ ਬੀਜ ਹੋਈ ਵੀ ਤੇ ਐ ਕਿਆਰੀ ਉਹਦੀ।
ਉਹ ਭਰਾਵਾ ਕੱਦੂ 'ਚ ਤਾਂ ਸਾਰੇ ਪਾਸੇ ਹੀ ਰਲ ਗਿਆ, ਜਾਂ ਕੱਦੂ ਕਰਿਆ ਇਹਨੇ ਸਾਰੇ ਖੇਤ 'ਚ ਤਾਂ ਤਿੰਨ ਵਾਰ ਤਾਂ ਬਾਅਦ ਤਾ।
ਰਾਤ ਤਾਂ ਜਾਂਦਾ ਸਾਰੀ ਯਾਰ। Quintal ਹਿਸਾਬ ਦਾ ਕੱਖ ਦਾ ਰੇਹ ਬਣਾਤਾ ਉਹਨੇ, Quintal ਹਿਸਾਬ ਕੱਖ ਦਾ ਰੇਹ ਬਣਾਇਆ
ਹਾਂ
ਇਹ ਹੈ, ਉਹ ਖਾਦ ਬਣ ਗਈ।
ਹੈ ਕਿ ਨਹੀਂ? ਹੁਣ ਦਿਖਦਾ ਕੋਈ ਕੱਖ ਦਾ ਟੱਕਾ ਸਾਫ ਪਿਆ ਹੈ ਨਾ, ਉਹ ਥੱਲੇ ਹੀ ਗਿਆ ਸਾਰਾ ਹੀ।
ਹੂੰ
ਦੇਸੀ ਰੇਹ ਜਿੰਨਾ ਕੰਮ ਕਰਨਾ ਉਹਨੇ ਜਿਹੜਾ ਗਲ ਗਿਆ ਥੱਲੇ ਹਰੀ ਖਾਦ ਹੈ ਕਿ ਨਹੀਂ? ਰੈਸ਼ਨ ਕਾਹਦੇ ਪਾਉਂਦੇ ਤੇ ਅੱਗੇ ਰੈਸ਼ਨ ਬੀਜ ਕੇ ਤਾਂ ਹੀ ਪਾਉਂਦੇ ਤੇ ਵੀ ਹਰੀ ਖਾਦ ਬਣੇ ਹੈ।
ਜੇ ਨਿਕਲੇ ਆਇਆ ਫੇਰ ਦੇ ਲੈ ਦੇਸੀ ਦੇ ਨੇ ਕਿਆ ਕਰਨਾ।
ਨਹੀਂ ਨਿਕਲਦਾ ਨਹੀਂ ਖਾਸ ਵੀਰੇ, ਨਿਕਲਦਾ ਨਹੀਂ ਹੁਣ, ਨਹੀਂ ਪਾਣੀ ਤਾਂ ਖੁਦ ਸੁੱਕਦਾ ਨਹੀਂ।
ਹੁਣ ਕਹਿੰਦੇ ਕਹਿੰਦਾ ਉਦੋਂ ਤਾਂ ਟਾਈਮ ਪੂਰਾ ਹੋ ਲਿਆ,
ਹੁਣ ਨਹੀਂ ਨਿਕਲਦਾ ਇਹ, ਹੁਣ ਤਾਂ ਕੋਈ ਮਰ ਲਿਆ ਉਹ।
ਹੁਣ ਤਾਂ ਉਹਦਾ ਟਾਈਮ ਗਿਆ, ਉਹ ਤਾਂ ਗਿਆ। ਹੁਣ ਦੋ ਤਿੰਨ ਦਿਨ ਹੁੰਦੇ ਆ ਬਸ, ਦੋ ਤਿੰਨ ਦਿਨ ਚ ਨਿਕਲਿਆ ਨਿਕਲਿਆ।
ਹਾਂ
ਰਗੜਾਈ ਥੋੜੀ ਹੋਈ ਦੀ ਐ ਪੰਜ ਲੀਟਰ ਤੇਲ ਤਾਂ ਸੱਤ ਲੀਟਰ ਦਾ ਮੈਂ ਸੁੱਕੇ ਚ ਫੂਕ ਫੂਕਦਾ ਆਇਓ ਬਾਗੇ ਨੂੰ।
ਮੈਂ ਤਾਂ ਪੰਮੇ ਦੀ ਗੱਲ ਇੱਕ ਮੇਰੇ ਦਿਮਾਗ 'ਚ ਹੈ ਵੀ ਜੇ ਖੇਤ 'ਚ ਪਾਣੀ ਵੀ ਖੜ ਗਿਆ ਦਵਾਈ ਪਾਉਣ ਦੀ ਲੋੜ ਨਹੀਂ।
ਹੈ
ਪੰਮਾ ਕਹਿੰਦਾ ਜੇ ਖੇਤ 'ਚ ਹੱਥ ਪਾਣੀ ਵੀ ਖੜ ਗਿਆ, ਪੰਮੇ ਨੇ ਪਿਛਲੇ ਸਾਲ ਕਹੀ ਦੀ ਗੱਲ ਠੀਕ ਹੈ ਵੀ ਦਵਾਈ ਵੀ ਪਾਉਣ ਦੀ ਲੋੜ ਨਹੀਂ ਜੇ ਪਾਣੀ ਖੜ ਗਿਆ।
ਹਾਂ ਆਹੋ ਆਹੋ
ਪਾਣੀ ਖੜ ਗਿਆ, ਉੱਪਰ ਤੇ ਰੇਹ ਪੈ ਗਿਆ, ਤੇਰਾ ਜਾਲਾ ਬਣ ਜਾਣਾ।
ਹਾਂ
ਹੂੰ
ਹੈਲੋ।
ਜਾਲਾ ਹੀ ਮੇਨ ਮਕਸਦ ਆ।
ਅਜਾ ਲੱਗਦਾ ਨਹੀਂ ਪੈਪ ਹੈ।
ਨਾ ਹਾਂਜੀ ਬਾਈ।
ਹੂੰ ਹੂੰ
ਡਾਇਆ ਛੇਤੀ ਜਾਲਾ ਬਣਾ ਦਿੰਦਾ।
ਹੈਲੋ।
ਡਾਇਆ ਸੁਪਰ ਤਾਂ ਜਮਾਂ ਹੀ ਮੈਂ ਦੇਖਿਆ ਜਿਹੜੇ ਖੇਤਾਂ 'ਚ ਸੁਪਰ ਹੈ ਹਰਿਆਈ।
ਹਾਂ ਜਦੇ ਜਦੇ ਦਿੰਦਾ ਜਾਲਾ। ਇਹ ਯੂਰੀਆ ਟਾਈਮ ਲਾ ਦਿੰਦਾ,
ਆਹੋ
ਹਾਂ
ਇਹ ਤਾਂ ਬਹੁਤ ਛੇਤੀ ਜਾਲਾ ਬਣਾਉਂਦਾ ਡਾਇਆ ਸੁਪਰ।
ਪਰ ਐਂ ਦੇਖ ਲੈ, ਇੱਥੇ ਤੇ ਕੈਮਰਾ ਕਰਕੇ ਦੇਖ ਲੈ, ਦਿਨਾਂ ਦੀ ਵੀ ਦੱਸਦੀ ਜਿਹੜੀ ਆ ਉਹ ਇੰਨੇ ਦਿਨ ਬਾਅਦ, ਉਹ ਇੰਨੇ ਦਿਨ ਬਾਅਦ, ਉਹ ਇੰਨੇ ਦਿਨ ਬਾਅਦ।
ਹੂੰ ਉਹ ਲਿਆਵਾਂ ਫਿਰ ਟਰੈਕਟਰ ਉਹ
ਦੇਖ ਲੈ।
ਕੌਣ ਕਹਿੰਦਾ ਤਾਂ ਮੋਣਾ ਕਹਿੰਦਾ ਜੀ? ਕੋਈ ਨਾ ਪੁੱਛ ਲੈਂਦੇ ਆ।
ਫੜ ਕੇ ਗੱਲ ਆ ਗੱਲ।